ਬਹੁਤ ਵੱਡੀ ਲੜਾਈ ਹੈ। ਇਹ ਤਾਂ ਠੀਕ ਹੈ ਵੀ ਇਸ ਲੜਾਈ 'ਚ iran ਤਾਂ ਤਬਾਹ ਹੋ ਜਾਊਗਾ, ਪਰ ਜੇ iran ਉਸ ਰਾਹ ਪੈ ਗਿਆ ਜਿਵੇਂ ਅਫਗਾਨਿਸਤਾਨ ਦੇ ਲੋਕ ਲੜੇ ਸੀ, ਆਰਥਿਕ ਤੌਰ ਤੇ ਤਬਾਹ ਹੋ ਜੂ, ਲੋਕ ਵੀ ਮਾਰੇ ਜਾਣਗੇ, ਪਰ america ਦੇ ਗਲੇ ਦੀ ਹੱਡੀ ਬਣ ਜੂ ਫੇਰ।
iran ਤੁਹਾਨੂੰ ਲੱਗਦਾ ਕਿ ਉਹਦੇ ਕੋਲ ਇੰਨੀ ਤਾਕਤ ਹੈਗੀ ਆ ਕਿ ਉਹ america ਦਾ, israel ਦਾ ਮੁਕਾਬਲਾ ਕਰ ਸਕਦਾ?
iran ਨੇ ਜਦੋਂ ਮੋੜਮਾ ਕੀਤਾ ਤਾਂ ਹੁਣ ਥੋੜ੍ਹੀ ਜਿਹੀ ਸੁਰਤ ਟਿਕਾਣੇ ਆਈ ਹੈ ਦੁਨੀਆ ਦੇ, ਹਾਂ ਵੀ ਮੂਹਰੋਂ ਕੋਈ ਟੱਕਰਿਆ, ਇਹ ਚਰਚਾ ਵੀ ਹੋਈ।
ਵੀ ਹੁਣ ਕੋਈ ਮੂਹਰਿਓਂ ਬਰਾਬਰ ਦਾ ਟੱਕਰਿਆ।
ਬਹੁਤ ਹੀ ਭਿਆਨਕ ਗੱਲ ਹੈ, ਦੁਨੀਆ 'ਚ ਐਂ ਤਾਂ ਕਿਤੇ ਨਹੀਂ ਵਾਪਰਦਾ ਹੋਣਾ। ਅਨਾਜ ਵਾਸਤੇ ਲੋਕ, ਖਾਣੇ ਵਾਸਤੇ ਲੋਕ ਇਕੱਠੇ ਹੋਏ ਹੋਣ ਭਾਂਡੇ ਲੈ ਕੇ, ਤੇ ਉਹ ਗੋਲੀਆਂ ਨਾਲ ਮਾਰ ਦਿੱਤੇ ਜਾਣ। ਮੁੰਡੇ ਦੋ ਆਟੇ ਦੀ ਬੋਰੀ ਲਿਆ ਰਹੇ, ਮਾਰੇ ਗਏ। ਯਾਨੀ ਕਿ ਇੱਕ ਤਰ੍ਹਾਂ ਸ਼ਿਕਾਰ ਖੇਡਿਆ ਜਾ ਰਿਹਾ ਜਿਵੇਂ ਕੋਈ। ਅਮਰੀਕੀ ਸਾਮਰਾਜ ਇਸ ਵੇਲੇ ਦੁਨੀਆ ਦਾ ਮੁੱਖ ਦੁਸ਼ਮਣ।
ਜੇਕਰ ਰਸ਼ੀਆ ਤੇ ਚਾਈਨਾ ਵੀ ਭਾਵੇਂ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਖੁੱਲੇ ਤੌਰ ਤੇ ਜਾਂ ਬੈਕ ਤੇ ਸਪੋਰਟ ਕਰਦੇ ਆ, ਤਾਂ ਕੀ ਫਿਰ ਅਮਰੀਕਨ ਇੰਪੀਰੀਅਲਿਜ਼ਮ ਕਮਜ਼ੋਰ ਹੋ ਸਕਦਾ? ਕਿ ਜੰਗ ਦੇ ਸਿੱਟੇ ਸਿਰਫ ਭਿਆਨਕ ਹੀ ਹੁੰਦੇ ਆ, ਜੰਗ ਕੋਈ ਚੰਗਾ ਰਿਜ਼ਲਟ ਵੀ ਲੈ ਕੇ ਆਉਂਦੀ ਹੈ?
ਹਾਂ, ਉਹ ਇਸ ਗੱਲ ਤੇ ਨਿਰਭਰ ਕਰਦਾ ਵੀ ਜੰਗ ਹੱਕੀ ਆ ਕਿ ਨਿਹੱਕੀ।
ਹੂੰ iran ਦੇ ਅਟੈਕ ਨੂੰ ਪੰਜਾਬ ਦੇ ਲੋਕ ਕਿੱਦਾਂ ਦੇਖਣ ਤੇ ਕੀ ਪੋਜੀਸ਼ਨ ਲੈਣ?
ਸਾਡੇ ਵਾਲੇ ਹਾਕਮਾਂ ਦੇ ਤਾਂ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ, ਤਾਂ ਬੋਲ ਹੀ ਨਹੀਂ ਰਹੇ ਇਹਨਾਂ ਨੂੰ ਤਾਂ, ਕਿਉਂਕਿ iran ਤੋਂ ਤੇਲ ਲੈਣਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੁਨੀਆ ਦੇ ਵਿੱਚ ਬਹੁਤ ਹਲਚਲ ਹੈ, ਜੰਗਾਂ ਲੱਗ ਰਹੀਆਂ ਨੇ, ਯੁੱਧ ਹੋ ਰਹੇ ਨੇ। ਇੱਕ ਵੱਡਾ ਯੁੱਧ israel ਤੇ ਫਲਸਤੀਨ ਦੇ ਵਿਚਕਾਰ ਲੱਗਾ ਹੋਇਆ। ਭਾਵੇਂ ਕਿ ਜਿਹੜੇ ਦੋਵੇਂ ਪਾਸੇ ਆ ਉਹ ਬੜੇ ਗੈਰ ਬਰਾਬਰ ਨੇ, ਪਰ ਫਿਰ ਵੀ ਜਿਹੜਾ ਉਹ ਸੱਤ ਅਕਤੂਬਰ ਵੀਹ ਸੌ ਤੇਈ ਤੋਂ ਬਾਅਦ ਇੱਕ ਜਿਹੜੀ ਸਥਿਤੀ ਆ ਉਹ ਲਗਾਤਾਰ ਐਸਕੇਲੇਟ ਹੋਈ ਆ ਤੇ ਹੁਣ ਰੀਸੈਂਟਲੀ iran ਦੀ ਇਹਦੇ ਵਿੱਚ ਐਂਟਰੀ ਹੁੰਦੀ ਆ। ਪਹਿਲਾਂ israel ਵੱਲੋਂ iran ਦੀ ਰਾਜਧਾਨੀ ਤਹਿਰਾਨ ਦੇ ਉੱਪਰ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਨੇ, ਉਹਨਾਂ ਦੇ ਨਿਊਕਲੀਅਰ ਸਾਈਟਸ ਦੇ ਉੱਪਰ ਹਮਲਾ ਹੁੰਦਾ ਤੇ ਹੁਣ iran ਨੇ ਜਵਾਬੀ ਕਾਰਵਾਈ ਕੀਤੀ ਹੈ ਤੇ iran ਦੇ ਜਿਹੜੇ ਸੁਪਰੀਮ ਲੀਡਰ ਨੇ, ਉਹਨਾਂ ਦੀ ਜਿਹੜੀ ਸਰਕਾਰ ਹੈ ਉਹ ਲਗਾਤਾਰ ਕਹਿ ਰਹੀ ਹੈ ਕਿ ਹੁਣ ਇਹ ਜੰਗ ਜਿਹੜੀ ਆ ਉਹ ਵਧੇਗੀ ਤੇ ਉਹ ਇੱਕ ਪਾਸਾ ਕਰਕੇ ਹੀ ਇਹਦਾ ਜਿਹੜਾ ਉਹ ਉਹ ਦਮ ਲੈਣਗੇ। ਫਿਰ ਇੱਕ ਨਵੀਂ ਐਂਟਰੀ ਆ ਉਹ america ਦੀ ਵੀ ਹੋ ਜਾਂਦੀ ਹੈ, america ਨੇ iran ਦੇ ਉੱਪਰ ਹਮਲਾ ਕੀਤਾ। ਇਹ ਸਾਰੀ ਹਲਚਲ ਦੇ ਵਿੱਚ ਭਾਰਤ ਦੇ ਉੱਪਰ ਕੀ ਸਥਿਤੀ ਬਣਦੀ ਹੈ, ਭਾਰਤ ਦੀ ਸਰਕਾਰ ਨੂੰ ਕੀ ਪੋਜੀਸ਼ਨ ਲੈਣੀ ਚਾਹੀਦੀ ਹੈ, ਪੰਜਾਬ ਦੇ ਇਨਸਾਫ ਪੱਖੀ ਲੋਕਾਂ ਨੂੰ ਕੀ ਪੋਜੀਸ਼ਨ ਲੈਣੀ ਚਾਹੀਦੀ ਹੈ, ਇਹ ਸਾਡੇ ਲਈ ਜਾਣਨਾ ਬੜਾ ਜ਼ਰੂਰੀ ਹੋ ਜਾਂਦਾ। ਫਿਰ ਭਾਵੇਂ ਅਸੀਂ ਆਮ ਸ਼ਹਿਰੀ ਹਾਂ, ਫਿਰ ਭਾਵੇਂ ਅਸੀਂ ਕਾਰਕੁਨ ਹਾਂ, ਇਹ ਦੁਨੀਆ ਪੱਧਰ ਜਿਹੜੀ ਹਲਚਲ ਆ ਇਹ ਜਾਣਨੀ ਸਾਡੇ ਲਈ ਬਹੁਤ ਜ਼ਰੂਰੀ ਹੈ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ pavel kussa ਜੀ ਨੇ, ਸੁਰਖਲੀ ਦੇ ਸੰਪਾਦਕ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਜਦੋਂ ਗੱਲ ਕਰਦੇ ਹਾਂ ਜੀ ਕਿ israel ਫਲਸਤੀਨ ਦਾ ਮਸਲਾ ਇਤਿਹਾਸਕ ਤੌਰ ਤੇ ਪੁਰਾਣੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਇਹ ਸ਼ੁਰੂ ਹੁੰਦਾ ਗੱਲ ਕਿ ਯਹੂਦੀਆਂ ਨੂੰ ਉਜਾੜਿਆ ਗਿਆ, ਫਿਰ ਜਿਹੜਾ israel ਦੀ ਸਥਾਪਨਾ ਹੁੰਦੀ ਉੱਨੀ ਸੌ ਪੰਜਾਹ ਦੇ ਵਿੱਚ ਤੇ ਫਲਸਤੀਨ ਦਾ ਜਿਹੜਾ ਉਜਾੜਾ ਉਹ ਸ਼ੁਰੂ ਹੋ ਜਾਂਦਾ। ਤੁਹਾਨੂੰ ਕੀ ਲੱਗਦਾ ਹੁਣ ਮੌਜੂਦਾ ਸਮੇਂ ਦੇ ਵਿੱਚ ਜਿੱਥੇ ਸਥਿਤੀ ਹੈ, ਸੱਤ ਅਕਤੂਬਰ ਵੀਹ ਸੌ ਤੇਈ ਤੋਂ ਬਾਅਦ ਇੱਕ ਜੰਗ ਦੀ ਸਥਿਤੀ, ਐਸਕੇਲੇਸ਼ਨ ਵੱਧ ਜਾਂਦਾ ਹੈ, ਲਗਾਤਾਰ ਗਾਜ਼ਾ ਤੇ ਬੰਬਾਰੀ ਹੁੰਦੀ ਹੈ, iran ਦੀ ਐਂਟਰੀ ਹੁੰਦੀ ਹੈ, ਕੀ ਤੁਹਾਨੂੰ ਲੱਗਦਾ ਪਹਿਲੀ ਗੱਲ ਕਿ iran ਬਹੁਤ ਥੋੜ੍ਹਾ ਜਿਹਾ ਪਛੜ ਕੇ ਇਸ ਜੰਗ ਦੇ ਵਿੱਚ ਕੁੱਦਦਾ? ਸੱਤ ਅਕਤੂਬਰ ਵੀਹ ਸੌ ਤੇਈ ਤੋਂ ਬਾਅਦ ਤਾਂ ਬਹੁਤ ਘਟਨਾਵਾਂ ਹੋਈਆਂ ਨੇ, iran ਨੇ ਇੰਨੀ ਦੇਰ ਕਿਉਂ ਲਾਤੀ?
ਨਹੀਂ, iran ਨੇ ਦੇਰ ਨਾਲੋਂ ਵੱਧ ਇਹ ਹੈ ਵੀ iran, ਕਿਉਂਕਿ ਇੱਕ ਤਾਂ ਮਸਲਾ ਇਹ ਹੁੰਦਾ ਵੀ ਜਿੱਥੋਂ ਤੱਕ ਕਿਸੇ ਮੁਲਕ ਦੀ ਗੌਰਮੈਂਟ ਦੀਆਂ ਆਪਦੀਆਂ ਆਪਦੀਆਂ ਕੈਲਕੂਲੇਸ਼ਨਾਂ, ਉਹਨਾਂ ਨੇ ਆਪਦੀ ਸਿਚੁਏਸ਼ਨ ਦੇ ਹਿਸਾਬ ਨਾਲ ਦੇਖਣਾ ਵੀ ਸਾਨੂੰ ਕੀ ਪੁੱਗਦਾ ਕੀ ਨਹੀਂ। ਵੈਸੇ iran ਉਹਨਾਂ ਦਾ ਸਪੋਰਟਰ ਹੈ ਪਹਿਲਾਂ ਤੋਂ ਹੀ, ਫਲਸਤੀਨ ਦੇ, ਫਲਸਤੀਨੀ ਕਾਜ਼ ਜਿਹਨੂੰ ਕਿਹਾ ਜਾਂਦਾ, ਫਲਸਤੀਨੀ ਕੌਮ ਦੀ ਜੋ ਲੜਾਈ ਹੈ ਉਹਦੀ ਸਪੋਰਟ ਉਹ ਵੱਖ-ਵੱਖ ਢੰਗਾਂ ਨਾਲ ਕਰਦਾ ਰਿਹਾ। ਉਹ ਤਾਂ ਜਿਹੜੀਆਂ ਮਤਲਬ ਰੈਜ਼ਿਸਟੈਂਸ ਵਾਲੀਆਂ ਜਿਹੜੀਆਂ ਫੋਰਸਸ ਹੈ, ਜਿਨ੍ਹਾਂ 'ਚ ਹੌਤੀ ਹੈਗੇ ਯਮਨ ਵਾਲੇ, ਜਿਨ੍ਹਾਂ 'ਚ ਹਿਜ਼ਬੁੱਲਾ ਹੈ, ਜਿਨ੍ਹਾਂ 'ਚ ਹਮਾਸ ਹੈ, ਜਾਂ ਜਿਹੜੀਆਂ ਇਹ ਫੋਰਸਸ ਹੈ, ਉਹਨਾਂ ਦੀ ਸਪੋਰਟ iran ਕਰਦਾ ਹੀ ਰਿਹਾ ਆਪਣੇ ਢੰਗ ਨਾਲ ਪਿਛਲੇ ਸਮੇਂ ਤੋਂ। ਇੱਦੋਂ ਪਹਿਲਾਂ ਵੀ ਇੱਕ ਵਾਰੀ, ਕਿਉਂਕਿ iran ਇਸ ਹਾਲਤ 'ਚ ਤਾਂ ਨਹੀਂ ਹੈ ਵੀ ਉਹ israel ਅਤੇ america, ਕਿਉਂਕਿ ਉਹ ਤਾਂ ਇੱਕ ਹੀ ਚੀਜ਼ ਨੇ, israel ਤਾਂ ਉਹਦੀ ਇੱਕ ਉੱਥੋਂ ਦੀ ਚੌਂਕੀ ਹੋਈ ਹੈ, ਵੀ ਉਹ ਉਹਦੇ ਨਾਲ ਇਸ ਵੱਡੀ ਪੱਧਰ 'ਤੇ ਜਿਵੇਂ ਕਹਿ ਲਓ ਵੀ ਸਿੱਧੇ ਹਮਲੇ 'ਚ ਪੈ ਸਕੇ। ਕਿਉਂਕਿ ਜੇ ਉਹ ਸਿੱਧੇ ਤੌਰ 'ਤੇ israel 'ਤੇ ਹਮਲਾਵਰ ਹੋ ਹੁੰਦਾ ਵੀ ਉਹਦੀ ਸਪੋਰਟ ਦੇ ਵਿੱਚ, ਤਾਂ ਉਹਨੂੰ ਇੱਕ ਉਹਨੂੰ ਲੜਾਈ 'ਚ ਐਂਟਰ ਕਰਨਾ ਪੈਣਾ ਸੀ। ਹੁਣ ਵੀ ਜਿਹੜੀ ਇਹ ਵਾਪਰੀ ਹੈ ਗੱਲ, ਇਹ israel ਦੀ iran ਦੀ ਐਂਟਰੀ ਨਾਲੋਂ ਵੱਧ israel ਨੇ ਅਟੈਕ ਕੀਤਾ ਅਤੇ ਉਹ ਤਾਂ ਉਹਦੇ ਮੋੜਵੇਂ ਜਵਾਬ ਦੇ ਵਿੱਚ ਫਿਰ iran ਨੂੰ ਕਰਨਾ ਪੈ ਰਿਹਾ। ਪਹਿਲਾਂ ਤਾਂ iran ਨੇ ਕੋਈ ਇਹਦੇ 'ਚ ਪਹਿਲ ਨਹੀਂ ਕੀਤੀ, ਉਹ ਗੱਲ ਅੱਡ ਹੈ ਵੀ ਉਹਨਾਂ ਨੇ ਇਹਨੂੰ ਪੇਸ਼ ਕਿਵੇਂ ਕੀਤਾ ਹੁਣ israel ਵਾਲਿਆਂ ਨੇ ਵੀ, ਜਿਵੇਂ ਅਸਲ 'ਚ israel ਨਾਲੋਂ ਵੱਧ ਇਹ america ਦੀ ਕੋਈ ਪਲਾਨ ਸੀ ਵੀ ਨਿਊਕਲੀਅਰ ਉਹਦੀ ਜਿਹੜੀ ਕਿ ਕੈਪੇਬਿਲਿਟੀ ਡਿਵੈਲਪ ਨਹੀਂ ਹੋਣ ਦੇਣੀ। ਇਸ ਗੱਲ ਦੇ ਉੱਤੇ ਪਹਿਲਾਂ ਟਰੰਪ ਸਮਝੌਤੇ ਤੋਂ ਭੱਜਿਆ ਸੀ, ਜਿਹੜਾ ਪਹਿਲਾਂ ਹੋਇਆ ਸੀ ਦੋ ਹਜ਼ਾਰ ਪੰਦਰਾਂ 'ਚ, ਉਹਦੇ ਤੋਂ ਇਹਨੇ ਅਠਾਰਾਂ 'ਚ ਕਿ ਉੱਨੀ 'ਚ ਆ ਕੇ ਟਰੰਪ ਨੇ ਇੱਕ ਤਰ੍ਹਾਂ ਇੱਕ ਪਾਸੇ ਢੰਗ ਨਾਲ ਨਿਕਲ ਗਿਆ ਉਸ ਸਮਝੌਤੇ 'ਚੋਂ। ਉਹ ਤੋਂ ਬਾਅਦ ਹੁਣ ਦੁਬਾਰਾ ਜਿਹੜੀ ਗੱਲਬਾਤ ਚੱਲੀ ਤਾਂ ਉਸ ਗੱਲਬਾਤ ਦੇ ਹਲੇ ਤਿੰਨ ਚਾਰ ਰਾਊਂਡ ਹੋਏ ਸੀ, ਤਿੰਨ ਸ਼ਾਇਦ, ਅਤੇ ਉਹ ਤੋਂ ਬਾਅਦ ਇੱਕਦਮ ਜਾਣੀ ਇਹਨਾਂ ਨੇ israel ਨੇ ਅਟੈਕ ਕਰਤਾ। ਉਹ ਐਂ ਤਾਂ ਨਹੀਂ ਹੈ ਵੀ israel ਨੇ america 'ਤੇ ਉਹ ਨਿਊਕਲੀਅਰ ਡਾਇਲੋਗ ਚੱਲ ਰਿਹਾ ਅਤੇ ਉਹਨਾਂ ਨੇ ਕੋਈ ਵਿੱਚੋਂ ਆ ਕੇ ਅਟੈਕ ਕਰਤਾ, ਐ ਨਹੀਂ ਹੈ। ਉਹਨਾਂ ਨੇ ਇੱਕ ਤਰ੍ਹਾਂ ਡਾਇਲੋਗ ਦੇ ਵਿੱਚ ਅਟੈਕ ਕਰਕੇ iran ਨੂੰ ਗੱਲਬਾਤ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਬਾਂਹ ਮਰੋੜ ਕੇ ਸਮਝੌਤਾ ਸਿਰੇ ਲਾਉਣ ਦੀ ਕੋਸ਼ਿਸ਼ ਕੀਤੀ israel ਨੇ, ਜਦ ਆਪਣੇ america ਨੇ israel ਦੇ ਰਾਹੀਂ। ਇਹ ਜਦੋਂ ਹਾਲਤ ਬਣੀ ਤਾਂ ਉਹਦੇ 'ਚ ਮੋੜਵਾਂ iran ਨੂੰ ਜਿਹੜਾ ਉਹ ਉੱਥੇ ਅਟੈਕ ਕਰਨਾ ਪਿਆ। ਇਹਦੇ ਕਈ ਪੱਖ ਆ ਗੱਲ ਦੇ ਇਸ ਵੇਲੇ। ਇੱਕ ਤਾਂ ਗੱਲ ਇਹ ਹੈ ਵੀ ਜਿਹੜਾ ਉਧਰ ਫਲਸਤੀਨ ਦੇ ਗਾਜ਼ਾ ਦੇ ਉੱਤੇ ਤਾਂ ਉਵੇਂ ਹੀ ਅਟੈਕ ਚੱਲ ਰਿਹਾ ਇਹਦਾ ਇਜ਼ਰਾਈਲ ਦਾ, ਜਿਵੇਂ ਪਹਿਲਾਂ ਚੱਲ ਰਿਹਾ ਸੀ। ਉਹ ਸਗੋਂ ਬਹੁਤ ਭਿਆਨਕ ਹੈ ਵੀ ਉਹ ਸਾਰੇ ਦੇਖਦੇ ਹੀ ਹੈ ਵੀ ਹੁਣ ਉਹਦਾ ਇੱਕ ਰੂਪ ਇਹ ਹੈ ਵੀ ਜਿਹੜੇ ਏਡ ਵਾਲੇ ਕੈਂਪ ਹੈ, ਜਿੱਥੇ ਰੋਟੀ ਅਨਾਜ ਰਾਸ਼ਨ ਵੰਡਦੇ ਆ, ਵੀ ਉਹਨਾਂ ਥਾਵਾਂ ਤੇ ਆ ਕੇ ਅਮਰੀਕਨ ਵੀ ਤੇ ਇਜ਼ਰਾਈਲੀ ਵੀ ਜਿਹੜੀਆਂ ਇਹਨਾਂ ਦੇ ਹੈਗੀਆਂ, ਹਾਂ ਪਹਿਲਾਂ ਖੁਦ ਕੈਂਪ ਲਾਉਂਦੇ ਆ ਤੇ ਮੁੜ ਕੇ ਇਹ ਕਹਿ ਕੇ ਵੀ ਸਾਡੀਆਂ ਫੌਜਾਂ ਤੇ ਅਟੈਕ ਕਰਦੇ ਆ ਉਹ ਜਾਂ ਸਾਡੀਆਂ ਫੌਜਾਂ ਵੱਲ ਆਉਂਦੇ ਆ, ਵੀ ਇਸ ਤੋਂ ਉਹਨਾਂ ਨੂੰ ਮਾਰਦੇ ਆ।
ਪਹਿਲਾਂ ਖੁਦ ਕੈਂਪ ਲਾਉਂਦੇ ਆ, ਫਿਰ
ਉਹ ਤਾਂ ਜਾਣੀ ਜਿਵੇਂ ਇੱਕ ਤਰ੍ਹਾਂ ਬਹੁਤ ਹੀ ਭਿਆਨਕ ਗੱਲ ਹੈ, ਦੁਨੀਆ 'ਚ ਐਂ ਤਾਂ ਕਿਤੇ ਨਹੀਂ ਵਾਪਰਦਾ ਹੋਣਾ ਵੀ ਅਨਾਜ ਵਾਸਤੇ ਲੋਕ, ਖਾਣੇ ਵਾਸਤੇ ਲੋਕ ਇਕੱਠੇ ਹੋਏ ਹੋਣ ਭਾਂਡੇ ਲੈ ਕੇ ਤੇ ਉਹ ਗੋਲੀਆਂ ਨਾਲ ਮਾਰ ਦਿੱਤੇ ਜਾਣ। ਜਾਣੀ ਕਿ ਇੱਕ ਤਰ੍ਹਾਂ ਸ਼ਿਕਾਰ ਖੇਡਿਆ ਜਾ ਰਿਹਾ, ਜਿਵੇਂ ਕੋਈ ਚਿੜੀਆਂ ਨੂੰ ਚੋਗਾ ਪਾ ਕੇ ਉਹਨਾਂ ਦਾ ਸ਼ਿਕਾਰ ਖੇਡੇ, ਇਹ ਹਾਲਤ ਹੈ। ਬਹੁਤ ਹੀ ਭਿਆਨਕ ਦ੍ਰਿਸ਼ ਹੈਗੇ। ਅੱਜ ਹੀ ਸਵੇਰੇ ਫੋਟੋ ਸੀਗੀ ਵੀ ਮੁੰਡੇ ਦੋ ਆਟੇ ਦੀ ਬੋਰੀ ਲਿਆ ਰਹੇ, ਮਾਰੇ ਗਏ ਤੇ ਆਟੇ ਦੀ ਬੋ ਮਤਲਬ ਛੋਟਾ ਜਿਹਾ ਗੱਟਾ ਜਿਹਾ ਆਟੇ ਦਾ ਕੋਲੇ ਖਿੰਡਿਆ ਪਿਆ। ਉਹਦਾ ਜਾਣੀ ਦੇਖੇ ਨਹੀਂ ਜਾ ਸਕਦੇ ਜੋ ਇਹ ਦ੍ਰਿਸ਼ ਆ। ਉੱਧਰ ਤੋਂ ਉਹ ਇਹ ਕਰ ਰਹੇ ਆ ਇਜ਼ਰਾਈਲ ਵਾਲੇ, ਤੇ ਇੱਧਰ ਕਿਉਂਕਿ iran ਪਿੱਛੇ ਦਾ ਗੱਲ ਇਹ ਹੈ ਵੀ iran ਫਲਸਤੀਨ ਦਾ ਸਪੋਰਟਰ ਹੈ, ਨਾ ਸਿਰਫ ਫਲਸਤੀਨ ਦਾ ਸਪੋਰਟਰ ਹੈ, ਇਸ ਸਾਰੇ ਖਿੱਤੇ ਦੇ ਵਿੱਚ ਅਮਰੀਕੀ ਵਿਉਂਤਾਂ ਨੂੰ iran ਹੀ ਚੁਣੌਤੀ ਹੈ।
ਹੂੰ ਹੂੰ
ਜਾਣੀ ਇਰਾਨੀ ਹਕੂਮਤ ਅਮਰੀਕੀ ਲਾਈਨ 'ਚ ਨਹੀਂ ਹੈ। ਜੋ ਅਮਰੀਕੀ ਸਾਮਰਾਜ ਦੀਆਂ ਖਾਹਿਸ਼ਾਂ ਇਸ ਖਿੱਤੇ ਨੂੰ ਕੰਟਰੋਲ ਕਰਨ ਦੀਆਂ, ਜੋ ਉਹਦੀਆਂ ਵਿਉਂਤਾਂ ਉਸ ਖਿੱਤੇ ਨੂੰ ਕੰਟਰੋਲ ਕਰਨ ਵਾਸਤੇ iran ਹਮੇਸ਼ਾ ਤੋਂ ਹਮੇਸ਼ਾ ਤੋਂ ਮਤਲਬ ਉਨਾਸੀ ਤੋਂ, ਜਦੋਂ ਤੋਂ ਉੱਥੇ ਇਸਲਾਮਿਕ ਰੈਵੋਲੂਸ਼ਨ ਹੋਇਆ ਤੇ ਪਹਿਲਾਂ ਸ਼ਾਹ ਦੀ ਜਿਹੜੀ ਹਕੂਮਤ ਉਲਟੀ, ਜਿਹੜਾ america ਪੱਖੀ ਹੁੰਦਾ ਸੀ, ਉਦੋਂ ਲੈ ਕੇ ਉਨਾਸੀ ਤੋਂ ਲੈ ਕੇ ਹੁਣ ਤੱਕ ਉਹ ਉਹਦੀਆਂ ਵਿਉਂਤਾਂ 'ਚ ਫਿੱਟ ਨਹੀਂ ਬੈਠਦਾ ਤੇ ਉਹ ਇੱਕ ਤਰ੍ਹਾਂ ਪ੍ਰਵਾਨ ਨਹੀਂ iran ਨੂੰ ਅਮਰੀਕਾ ਦੀ ਸੁਪਰਮੇਸੀ ਚ ਉੱਧਰ ਉਹਦੀਆਂ ਲੋੜਾਂ ਦੇ ਹਿਸਾਬ ਨਾਲ ਜੋ ਅਮਰੀਕਾ ਚਾਹੁੰਦਾ ਉਵੇਂ ਕਰਨਾ, ਉਹ ਇਰਾਨੀ ਹਕੂਮਤ ਨੂੰ ਪ੍ਰਵਾਨ ਨਹੀਂ।
ਹੂੰ ਹੂੰ
ਇਸ ਕਰਕੇ ਅਮਰੀਕਾ ਨੂੰ ਇਸ ਖਿੱਤੇ 'ਚ iran ਦੀ ਹਕੂਮਤ ਪ੍ਰਵਾਨ ਨਹੀਂ। ਸੋ ਇਹ ਇੱਕ ਇਹਦੀ ਬੈਕਗਰਾਉਂਡ ਹੈ ਜਾਣੀ ਇਸ ਕਰਕੇ ਮੇਰਾ ਪੁਆਇੰਟ ਇਹ ਹੈ ਵੀ iran ਨਹੀਂ ਖੁਦ ਸ਼ਾਮਲ ਹੋਇਆ ਇਸ ਹਮਲੇ 'ਚ, ਤਾਂ israel ਦਾ ਉਹਦੇ ਤੇ ਅਟੈਕ ਆ, ਮੋੜਵੇਂ ਤੌਰ ਤੇ ਫਿਰ ਉਹਨੂੰ ਕਰਨਾ ਹੀ ਪਿਆ।
ਹੂੰ
ਜਾਣੀ ਇਹ ਠੀਕ ਹੈ ਵੀ ਉਹ ਉਹਨੇ ਇਹ ਪ੍ਰਵਾਨ ਨਹੀਂ ਕੀਤਾ ਵੀ ਗੱਲਬਾਤ ਦੇ ਵਿੱਚ ਵੀ ਜੇ ਹਮਲਾ ਹੋ ਗਿਆ ਤਾਂ ਹੁਣ ਫਿਰ ਚੰਗੋ ਗੱਲਬਾਤ ਸਿਰੇ ਲਾਓ ਤੁਹਾਡੀਆਂ ਸ਼ਰਤਾਂ ਮੰਨ ਕੇ, ਸਗੋਂ ਉਲਟਾ ਉਹਨਾਂ ਨੇ ਜਵਾਬ ਦਿੱਤਾ।
ਹੂੰ
ਜਦੋਂ ਹੁਣ ਦੁਬਾਰਾ ਕਿਹਾ ਟਰੰਪ ਨੇ ਵੀ ਗੱਲ ਅੱਗੇ ਕਰੋ, ਤਾਂ ਉਹਨੇ ਕਿਹਾ ਵੀ ਜਿੰਨਾ ਚਿਰ ਆਹ ਹਮਲਾ ਇਹਦੇ ਹੁੰਦਿਆਂ ਗੱਲ ਨਹੀਂ, ਇਹਦਾ ਜਵਾਬ ਹਮਲੇ ਨਾਲ।
ਜਦੋਂ ਫਲਸਤੀਨ ਵੀ ਇਹ ਤਵੱਕੋ ਕਰਦਾ ਸੀਗਾ ਕਿ ਜਿਹੜਾ ਸਾਰਾ ਅਰਬ ਸੰਸਾਰ ਆ ਉਹਨਾਂ ਦੇ ਹੱਕ ਵਿੱਚ ਆਊਗਾ ਤੇ iran ਅੱਗੇ ਆਉਂਦਾ, iran ਤੁਹਾਨੂੰ ਲੱਗਦਾ ਕਿ ਉਹਦੇ ਕੋਲ ਇੰਨੀ ਤਾਕਤ ਹੈਗੀ ਆ ਕਿ ਉਹ ਅਮਰੀਕਾ ਦਾ, israel ਦਾ ਮੁਕਾਬਲਾ ਕਰ ਸਕਦਾ? ਹੁਣ ਜਦੋਂ ਉਹਦੀਆਂ ਪਰਮਾਣੂ ਟਿਕਾਣਿਆਂ ਉੱਪਰ ਹਮਲੇ ਹੋਏ ਆ, ਟਰੰਪ ਨੇ ਸਿੱਧਾ ਹੀ ਕਿਹਾ ਕਿ ਅਸੀਂ ਹਮਲਾ ਕੀਤਾ ਤੇ ਹੁਣ ਅਸੀਂ ਸ਼ਾਂਤੀ ਚਾਹੁੰਦੇ ਆ, iran ਦਾ ਕੀ ਜਵਾਬ ਰਹੂਗਾ ਤੇ ਕੀ iran ਜਵਾਬ ਦੇਣ ਦੇ ਉਸ ਪੋਜੀਸ਼ਨ 'ਚ ਹੈ?
ਹਾਂ, ਇਹ ਦਿਲਚਸਪ ਸਵਾਲ ਹੈ। ਜਿਵੇਂ ਇਹ ਦਿਲਚਸਪ ਸਵਾਲ ਇਉਂ ਹੈ ਵੀ ਇਹ ਇਹਨਾਂ ਗੱਲਾਂ ਤੇ ਨਿਰਭਰ ਕਰਦਾ ਹੈ ਵੀ iran ਦੇ ਲੋਕ ਤੇ ਉੱਥੋਂ ਦੀ ਹਕੂਮਤ ਲੋਕਾਂ ਨਾਲ ਹੁਣ ਇਹੋ ਜਿਹੀ ਸਿਚੁਏਸ਼ਨ 'ਚ ਕੀ ਰਿਸ਼ਤਾ ਬਣਾਉਂਦੀ ਹੈ ਤੇ ਅਮਰੀਕਾ ਖਿਲਾਫ ਕਿੰਨਾ ਡਟ ਕੇ ਪੋਜੀਸ਼ਨ ਲੈਂਦੀ ਹੈ। ਜਿਵੇਂ ਜੇ ਤਾਂ ਇਹਨੂੰ ਮਹਿਜ਼ ਅੱਜ ਦੀ iran ਦੀ ਮਿਲਟਰੀ ਪਾਵਰ ਦੀ ਪੱਧਰ ਤੇ ਅੰਗਣਾ ਵੀ ਉਹਨਾਂ ਕੋਲੇ ਮਿਲਟਰੀ ਪਾਵਰ ਕਿੰਨੀ ਹੈ ਜਾਂ ਉਹਨਾਂ ਕੋਲੇ ਹਥਿਆਰਾਂ ਦੇ ਪੱਧਰ ਤੇ ਕਿੰਨੇ ਐਡਵਾਂਸਡ ਹਥਿਆਰ ਹੈ, ਇਹ ਗੱਲ ਦਾ ਤਾਂ ਭੇਤ ਪਾਉਣਾ ਵੀ ਔਖਾ ਹੈ, ਕਿਉਂਕਿ ਹੁਣ ਵੀ ਬਹੁਤ ਸਾਰੇ ਪੱਤਰਕਾਰਾਂ ਦੀ ਕਮੈਂਟਰੀ ਇਹ ਸੀ ਇਸ ਵੇਲੇ ਵੀ ਇੰਨੀ ਉਮੀਦ ਨਹੀਂ ਸੀ ਵੀ iran ਇੰਨੀਆਂ ਮਿਜ਼ਾਈਲਾਂ ਉੱਥੇ ਦਾਗੂਗਾ ਤੇ ਉਹਦੇ ਵਿੱਚੋਂ ਮਤਲਬ ਕਈ ਸਫਲ ਵੀ ਹੋ ਜਾਣਗੀਆਂ, israel ਦੇ ਦਾ ਨੁਕਸਾਨ ਖਾਸਾ ਕਰ ਦੂਗਾ iran, ਜਿਹੜਾ ਉਹਦਾ ਹਾਈਫਾ ਉਹਦਾ ਮਤਲਬ ਵੱਡੀ ਬੰਦਰਗਾਹ, ਉਹ ਉਹਦੇ ਬਾਰੇ ਆ ਰਹੀਆਂ ਵੀ ਹੋ ਗਿਆ, ਉਹ ਖਾਸੀ ਡੈਮੇਜ ਹੋਈ ਹੈ।
ਬੰਦਰਗਾਹ।
ਤਲ ਅਵੀਵ ਦੇ ਅੰਦਰ ਜਿਵੇਂ ਕਈ ਥਾਵਾਂ ਦੇ ਉੱਤੇ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ। ਇਉਂ ਤਾਂ ਲੋਕਾਂ ਨੂੰ ਲੱਗਿਆ ਵੀ israel ਅੱਛਾ ਜਿਵੇਂ ਪਹਿਲਾਂ ਮੌਜ ਨਾਲ ਹੀ ਉਹਦੇ ਤੇ ਹਮਲਾ ਕਰਤਾ, ਕਦੇ ਜਾਰਡਨ ਨੂੰ ਅੱਖਾਂ ਦਿਖਾਤੀਆਂ, ਕਦੇ ਹੌਤੀਆਂ ਤੇ ਅਟੈਕ ਕਰਤੇ, ਹਜ਼ਬੁੱਲਾ ਵਾਲਾ ਆਪਣਾ ਉਹ ਹਸਨ ਨਸਰੱਲਾ ਉਹਦਾ ਕਤਲ ਕਰਤਾ, ਕਿੰਨੇ ਲਬਨਾਨੀ ਮਾਰੇ, ਵੀ ਜਿਵੇਂ ਉਸ ਹਾਲਤ ਦੇ ਵਿੱਚ ਵੀ ਮੌਜ ਨਾਲ ਹੀ ਜਿੱਥੇ ਜੀ ਕਰਦਾ ਸੀ ਕਰ ਦਿੰਦੇ। ਵੀ ਹੁਣ iran ਨੇ ਜਦੋਂ ਮੋੜਮਾ ਕੀਤਾ ਤਾਂ ਹੁਣ ਥੋੜ੍ਹੀ ਜਿਹੀ ਸੁਰਤ ਟਿਕਾਣੇ ਆਈ ਹੈ ਦੁਨੀਆ ਦੇ, ਹਾਂ ਵੀ ਮੂਹਰੋਂ ਕੋਈ ਟੱਕਰਿਆ, ਇਹ ਚਰਚਾ ਵੀ ਹੋਈ।
ਵੀ ਹੁਣ ਕੋਈ ਮੂਹਰਿਓਂ ਬਰਾਬਰ ਦਾ ਟੱਕਰਿਆ,
ਪਰ ਤਾਂ ਵੀ ਜੇ ਕਹਿਣਾ ਹੋਵੇ ਵੀ iran ਦੀ ਜਿਹੜੀ ਮਿਲਟਰੀ ਪਾਵਰ ਹੈ, ਮਿਲਟਰੀ ਪਾਵਰ ਦੇ ਤੌਰ ਤੇ ਉਹ america ਜਾਂ israel ਇਹਨਾਂ ਦੇ ਮੇਚ ਦੀ ਨਹੀਂ, ਇਹਨਾਂ ਤੋਂ ਬਹੁਤ ਊਣੀ ਹੈ। ਤੇ ਹੁਣ ਵੀ ਉਹਦਾ ਖਾਸਾ ਲਾਸ ਹੋਇਆ, ਮਤਲਬ ਕਮਾਂਡਰ ਇੰਨੇ ਮਾਰੇ ਜਾਣ, ਜਾਣੀ ਜਿਹੜੇ ਮੇਜਰ ਸੀ ਅੱਡ ਅੱਡ ਆਰਮੀ ਦੇ ਵਿੰਗ ਦੇ ਉਹ ਤਾਂ ਮਾਰੇ ਗਏ ਉਹਨਾਂ ਦੇ, ਹਾਂ ਉਹ ਜਾਣੀ ਕਿ ਸਾਇੰਸਦਾਨ ਮਾਰੇ ਗਏ।
ਸਾਇੰਸਦਾਨ ਮਾਰੇ ਗਏ।
ਇਸ ਹਾਲਤ ਦੇ ਵਿੱਚ ਉਹਨਾਂ ਨੂੰ ਖਾਸਾ ਨੁਕਸਾਨ ਹੋਇਆ ਤੇ ਉਹ ਮਿਜ਼ਾਈਲਾਂ ਹੁਣ ਵੀ ਦਾਗ ਰਹੇ ਆ। ਜਾਣੀ ਸਾਨੂੰ ਜਦੋਂ ਅਸੀਂ ਅੰਗਣਾ ਹੁੰਦਾ, ਦੇਖੋ ਲੋਕਾਂ ਦੀ ਇਸ ਇਹਦੇ 'ਚ ਇਹ ਗੱਲ ਨਿਰਭਰ ਕਰਦੀ ਹੈ ਵੀ ਲੋਕਾਂ ਅੰਦਰ ਸਾਮਰਾਜਵਾਦ ਵਿਰੋਧੀ ਸੈਂਟੀਮੈਂਟ ਭਾਵਨਾਵਾਂ ਕਿੰਨੀਆਂ ਜ਼ੋਰਦਾਰ ਹੈ। ਇਹਦੀ ਇੱਕ ਉਦਾਹਰਣ ਹੈ, ਇਉਂ iran ਜਦੋਂ ਅਫਗਾਨਿਸਤਾਨ ਤੇ ਹਮਲਾ ਹੋਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ, ਜਦੋਂ ਇਹ ਕਹਿ ਕੇ ਵੀ ਜਿਹੜੇ america ਦੇ ਅੰਦਰ ਪੈਂਟਾਗਨ 'ਚ ਤੇ ਉੱਥੇ ਬੰਬ ਧਮਾਕੇ ਆਪਣੇ ਉਹ ਜਹਾਜ਼ ਮਾਰੇ ਸੀ ਉਹਨਾਂ ਨੇ, ਉਸਾਮਾ ਬਿਨ ਹਾਂ ਨੌਂ ਗਿਆਰਾਂ ਉਸਾਮਾ ਬਿਨ ਲਾਦੇਨ ਨੇ ਮਰਵਾਏ, ਇਹ ਕਹਿ ਕੇ ਉਹਨਾਂ ਨੇ ਵੀ ਤਾਲਿਬਾਨ ਉਹਨੇ ਉਹਨਾਂ ਨੂੰ ਲੁਕੋਇਆ ਹੋਇਆ, ਤਾਲਿਬਾਨ ਉਹਦਾ ਸਪੋਰਟਰ ਹੈ, ਤੇ ਅਫਗਾਨਿਸਤਾਨ ਤੇ ਹਮਲਾ ਕੀਤਾ।
ਨੌਂ ਗਿਆਰਾਂ ਹਾਂ,
ਉਦੋਂ ਕਿਸੇ ਨੂੰ ਲੱਗਦਾ ਹੀ ਨਹੀਂ ਸੀ ਵੀ ਅਫਗਾਨਿਸਤਾਨ america ਮੂਹਰੇ ਕਿਵੇਂ ਟਿਕ ਸਕਦਾ, ਕਿਉਂਕਿ ਉਹ ਤਾਂ ਇਹ ਤਾਂ iran ਕੋਲੇ ਤਾਂ ਕੰਪੈਰੀਟਿਵਲੀ ਫਿਰ ਵੀ ਇੱਕ ਮਿਲਟਰੀ ਪਾਵਰ ਹੈ, ਨਿਊਕਲੀਅਰ ਬੰਬਾਂ ਦੀ ਗੱਲ ਹੋ ਰਹੀ ਹੈ, ਚਾਹੇ ਉਹਨਾਂ ਨੇ ਨਹੀਂ ਦਾਅਵਾ ਕੀਤਾ, ਉਹ ਤਾਂ ਕਹਿ ਰਹੇ ਵੀ ਸਿਵਲੀਅਨ ਉਹਦੇ ਵਾਸਤੇ ਐਨਰਜੀ ਪ੍ਰੋਗਰਾਮ ਹੈ, ਪਰ ਜੋ ਵੀ ਆ ਮਿਜ਼ਾਈਲਾਂ ਵੀ ਦਾਗ ਰਹੇ ਆ। ਤੇ ਤਾਲਿਬਾਨ ਕੋਲੇ ਤਾਂ ਇਹੋ ਜਿਹਾ ਕੁਝ ਵੀ ਨਹੀਂ ਸੀ, ਤਾਲਿਬਾਨ ਕੋਲ ਤਾਂ ਬੰਦੂਕਾਂ ਹੀ ਸੀ, ਤੇ ਕਿਸੇ ਨੂੰ ਨਹੀਂ ਸੀ ਲੱਗਦਾ ਵੀ ਤਾਲਿਬਾਨ ਇੰਨੀ ਲੰਬੀ ਲੜਾਈ ਲੜ ਪਾਉਣਗੇ ਉੱਥੇ। ਹੋਇਆ ਇਹ ਹੈ ਵੀ ਕੋਈ ਕਿਆਸ ਸਕਦਾ ਸੀ ਵੀ ਦੁਨੀਆ ਦੀ ਸੁਪਰ ਪਾਵਰ ਦੋ ਦਹਾਕੇ ਲੜਦੀ ਰਹੀ ਉੱਥੇ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੇ ਵੀਹ ਸਾਲਾਂ ਬਾਅਦ ਉਹ ਅਫਗਾਨਿਸਤਾਨ ਨੂੰ ਮਨ ਚਾਹੇ ਢੰਗ ਨਾਲ ਕੰਟਰੋਲ ਨਹੀਂ ਕਰ ਸਕੇ ਤੇ america ਨੂੰ ਅਫਗਾਨਿਸਤਾਨ ਚੋਂ ਭੱਜਣਾ ਪਿਆ। ਤੇ ਮਤਲਬ ਜਿਵੇਂ ਕਹਿ ਲਓ ਵੀ ਦੁਨੀਆ ਨੇ ਸਾਰੀ ਨੇ ਦ੍ਰਿਸ਼ ਦੇਖਿਆ, ਅਫਗਾ ਅਮਰੀਕੀ ਫੌਜੀ ਆਖਰ ਤੇ ਭੱਜ ਕੇ ਨਿਕਲਦੇ ਹੈਲੀਕਾਪਟਰਾਂ ਰਾਹੀਂ ਅਫਗਾਨਿਸਤਾਨ ਚੋਂ। ਇਹ ਜੋ ਵਾਪਰਿਆ, ਕੀ ਇਹ ਅਫਗਾਨਿਸਤਾਨ ਦੀ ਮਿਲਟਰੀ ਮਿਲਟਰੀ ਪਾਵਰ ਸੁਪਰ ਸੀ ਉਦੋਂ ਜਾਂ ਬਹੁਤ ਸੁਪੀਰੀਅਰ ਸੀ, ਇਹ ਇਹਦੇ ਕਰਕੇ ਵਾਪਰਿਆ? ਨਹੀਂ, ਉਹ ਇਹਦੇ ਕਰਕੇ ਵਾਪਰਿਆ ਬਈ ਅਫਗਾਨੀ ਲੋਕਾਂ ਨੇ ਇੱਕ ਵਿਦੇਸ਼ੀ ਫੌਜੀ ਤਾਕਤ ਦਾ, ਸਾਮਰਾਜੀ ਤਾਕਤ ਦਾ ਕਬਜ਼ਾ ਪ੍ਰਵਾਨ ਨਹੀਂ ਕੀਤਾ ਤੇ ਉਹ ਦੋ ਦਹਾਕੇ ਲੜੇ ਹਥਿਆਰਬੰਦ ਹੋ ਕੇ ਤੇ ਤਾਲਿਬਾਨ ਦੀ ਅਗਵਾਈ 'ਚ ਲੜੇ ਤੇ ਅਮਰੀਕਾ ਉੱਥੋਂ ਬਾਹਰ ਕਰਤਾ। ਇਸ ਕਰਕੇ ਜਦੋਂ ਅਸੀਂ ਹੁਣ ਵੀ iran ਦੀ ਗੱਲ ਕਰਦੇ ਹਾਂ ਤਾਂ ਅਸੀਂ ਇੱਥੋਂ ਇੱਥੋਂ ਕੋਈ ਨਹੀਂ ਅੰਗ ਸਕਦਾ ਵੀ iran ਕੋਲੇ ਮਿਜ਼ਾਈਲਾਂ ਕਿੰਨੀਆਂ, iran ਕੋਲੇ ਜਹਾਜ਼ ਕਿੰਨੇ, iran ਕੋਲੇ ਗੋਲਾ ਬਰੂਦ ਕਿੰਨਾ। ਇਹ ਫੈਸਲਾ ਕੁੰਨ ਨਹੀਂ, ਫੈਸਲਾ ਕੁੰਨ ਹਾਂ ਫੈਸਲਾ ਕੁੰਨ ਹੈ ਵੀ ਉਹਨਾਂ ਅੰਦਰ ਲੜਨ ਦੀ ਭਾਵਨਾ ਕਿੰਨੀ ਹੈ, ਅਮਰੀਕਾ ਮੂਹਰੇ ਅੜਨ ਦੀ ਭਾਵਨਾ ਕਿੰਨੀ ਹੈ ਤੇ ਇਰਾਨੀ ਲੋਕ ਇਸ ਕਬਜ਼ੇ ਨੂੰ ਜਾਂ ਇਸ ਧੱਕੇਸ਼ਾਹੀ ਨੂੰ ਪ੍ਰਵਾਨ ਕਰਦੇ ਆ ਕਿ ਨਹੀਂ ਕਰਦੇ।
ਲੜਨ ਦੀ ਭਾਵਨਾ ਕਿੰਨੀ ਹੈ?
ਤੇ ਜੇ ਉਹ ਆਪਦੀ ਜਿਹੜੀ ਜੋ ਵੀ ਉਹਨਾਂ ਦੀ ਟਾਕਰਾ ਸ਼ਕਤੀ ਹੋਊ, ਭਾਵੇਂ ਉਹ ਮੌਜੂਦਾ ਰਾਜ ਹੈ ਭਾਵੇਂ ਕੋਈ ਹੋਰ ਟਾਕਰਾ ਸ਼ਕਤੀ ਹੋਵੇ, ਉਹ ਟਾਕਰਾ ਸ਼ਕਤੀ ਨਾਲ ਜੇ ਇਰਾਨੀ ਲੋਕ ਖੜੇ ਆ ਤਾਂ ਅਮਰੀਕਾ ਦਾ ਭਵਿੱਖ ਫਿਰ ਉਹੀ ਹੈ ਜਿਹੜਾ ਅਫਗਾਨਿਸਤਾਨ 'ਚ ਸੀ ਜਾਂ ਜਿਹੜਾ ਵੀਅਤਨਾਮ 'ਚ ਸੀ। ਇਹ ਇਹ ਇਸ਼ੂ ਹੈ, ਇਸ ਕਰਕੇ ਮੁੱਖ ਤੌਰ ਤੇ ਗੱਲ ਇਹ।
ਜਿਵੇਂ ਆਪਾਂ ਗੱਲ ਕਰ ਰਹੇ ਹਾਂ ਜੀ, ਕਈ ਵਾਰੀ ਨਾ ਕਈ ਵਾਰੀ ਸੁਣਨ ਵਾਲੇ ਕਿ ਅਸੀਂ ਪੰਜਾਬ 'ਚ ਬੈਠੇ ਹਾਂ, ਭਾਰਤ 'ਚ ਬੈਠੇ ਹਾਂ, ਵੀ ਸਾਡਾ ਇਸ ਗੱਲ ਨਾਲ ਕੀ ਸਰੋਕਾਰ ਆ, ਸਾਡਾ ਇਸ ਗੱਲ ਨਾਲ ਕੀ ਲੈਣਾ ਦੇਣਾ ਕਿ ਇੰਨੇ ਹਜ਼ਾਰਾਂ ਕਿਲੋਮੀਟਰ ਦੂਰ ਜਿਹੜਾ iran ਦੇ ਵਿੱਚ ਕੀ ਹੋ ਰਿਹਾ ਜਾਂ ਫਲਸਤੀਨ ਦੇ ਵਿੱਚ ਕੀ ਹੋ ਰਿਹਾ, ਇਹਦਾ ਸਾਡਾ ਕੀ ਸਰੋਕਾਰ ਆ ਤੇ ਅਸੀਂ iran ਦੇ ਅਟੈਕ ਨੂੰ ਪੰਜਾਬ ਦੇ ਲੋਕ ਕਿੱਦਾਂ ਕਿੱਦਾਂ ਦੇਖਣ ਤੇ ਕੀ ਪੋਜੀਸ਼ਨ ਲੈਣ?
ਹੂੰ ਸਭ ਤੋਂ ਪਹਿਲਾਂ ਤਾਂ ਸਾਡਾ ਸਰੋਕਾਰ ਇਹ ਹੈ ਵੀ ਜਿਹੜਾ ਅਮਰੀਕੀ ਸਾਮਰਾਜ ਸਾਨੂੰ ਲੁੱਟਦਾ ਤੇ ਸਾਨੂੰ ਦਬਾਉਂਦਾ, ਜਿਹਨੇ ਸਾਡੇ ਮੁਲਕ ਦੇ ਚੱਪੇ ਚੱਪੇ ਤੇ ਕਬਜ਼ਾ ਕੀਤਾ ਹੋਇਆ। ਕਬਜ਼ੇ ਦਾ ਮਤਲਬ ਚੱਪੇ ਚੱਪੇ ਤੇ ਐ ਨਹੀਂ ਵੀ ਉਹਨੇ ਫੌਜਾਂ ਤੈਨਾਤ ਕੀਤੀਆਂ ਹੋਈਆਂ, ਉਹਨੇ
ਹੂੰ ਜਿਵੇਂ ਮੈਂ ਇਹਨੂੰ ਇਹਨੂੰ ਇਦਾਂ ਵੀ ਗੱਲ ਇੱਕ ਹੈਗੀ ਆ ਕਿ iran ਦੇ israel ਦੇ ਮਸਲੇ ਨਾਲ ਪੰਜਾਬ ਦੇ ਭਾਰਤ ਦੇ ਲੋਕ ਡਾਇਰੈਕਟਲੀ ਜੁੜੇ ਹੋਏ ਜਾਂ ਇਨਡਾਇਰੈਕਟਲੀ ਜੁੜੇ ਹੋਏ ਆ?
ਇਨਡਾਇਰੈਕਟਲੀ ਜੁੜੇ ਹੋਏ ਆ। ਡਾਇਰੈਕਟਲੀ ਤਾਂ ਹੁੰਦਾ ਜਦੋਂ ਤੁਸੀਂ ਕਹੋਗੇ ਵੀ ਹੁਣ ਫੌਜੀ ਤੌਰ ਤੇ ਹਮਲੇ ਦਾ ਇੱਥੇ ਖਤਰਾ ਉੱਥੇ ਖਤਰਾ, ਉਹ ਤਾਂ ਇਸ ਢੰਗ ਇਨਡਾਇਰੈਕਟਲੀ ਜੁੜੇ ਹੋਏ ਆ, ਪਰ ਇਨਡਾਇਰੈਕਟਲੀ ਬਹੁਤ ਚੰਗੀ ਤਰ੍ਹਾਂ ਜੁੜਦੇ ਆ।
ਹੂੰ
ਉਹ ਮੈਂ ਉਹੀ ਵਿਆਖਿਆ ਕਰ ਰਿਹਾ ਵੀ ਅਮਰੀਕੀ ਸਾਮਰਾਜ ਜੁੜਦੇ ਤਾਂ ਇਉਂ ਹੈ ਵੀ ਉਹ ਅਮਰੀਕੀ ਸਾਮਰਾਜ ਜਿਹਨੇ ਸਾਡੇ ਦੇਸ਼ ਦੇ ਆਰਥਿਕ ਸੋਮਿਆਂ ਤੇ, ਸਾਡੇ ਦੇਸ਼ ਦੀ ਸਿਆਸਤ ਤੇ, ਸਾਡੇ ਦੇਸ਼ ਦੇ ਸੱਭਿਆਚਾਰ ਤੇ, ਸਾਡੇ ਦੇਸ਼ ਦੇ ਸਮਾਜੀ ਤਾਣੇ ਬਾਣੇ ਤੇ ਹਰ ਕਿਤੇ ਜਿਹੜਾ ਜਿਹਦਾ ਗਲਬਾ ਹੈ, ਜਿਹੜਾ ਇਹਨੂੰ ਚੂੰਡਣਾ ਲੁੱਟਣਾ ਚਾਹੁੰਦਾ ਹੈ, ਜਿਹੜਾ ਇਹਦੀ ਜਾਣੀ ਕਿ ਸਾਡੀ ਕਿਰਤ ਸ਼ਕਤੀ ਨੂੰ, ਸਾਡੇ ਕੁਦਰਤੀ ਸਰੋਤਾਂ ਨੂੰ, ਸਾਰੇ ਕਾਸੇ ਨੂੰ ਲੁੱਟ ਕੇ ਲਿਜਾਣਾ ਚਾਹੁੰਦਾ ਹੈ, ਉਹ ਅਮਰੀਕੀ ਸਾਮਰਾਜ ਜਦੋਂ ਹੀ ਕਿਤੇ ਦੁਨੀਆ ਤੇ ਹੋਰ ਜ਼ੁਲਮ ਕਰਦਾ, ਜਦੋਂ ਹੀ ਦੁਨੀਆ ਤੇ ਕਿਤੇ ਇਉਂ ਲੁੱਟਣਾ ਚਾਹੁੰਦਾ, ਜਦੋਂ ਹੀ ਦੁਨੀਆ ਤੇ ਕਿਤੇ ਇਉਂ ਧੱਕਾ ਕਰਦਾ, ਸਾਡਾ ਕੰਮ ਹੈ, ਸਾਡੇ ਦੇਸ਼ ਦੇ ਲੋਕਾਂ ਦਾ ਕੰਮ ਹੈ, ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਡਿਊਟੀ ਹੈ ਵੀ ਉਹ ਉਦੋਂ ਹੀ ਉਹਦੇ ਇਸ ਕਾਰੇ ਦਾ ਵਿਰੋਧ ਕਰਨ ਤੇ ਉਹਨਾਂ ਲੋਕਾਂ ਨਾਲ ਯਕਜਹਿਤੀ ਪ੍ਰਗਟਾਉਣ, ਉਹਨਾਂ ਲੋਕਾਂ ਦੇ ਨਾਲ ਖੜਨ।
ਹੂੰ
ਨਾਲ ਖੜਨ ਦੇ ਬਹੁਤ ਸਾਰੇ ਅਰਥ ਹੁੰਦੇ ਆ। ਜਿੰਨੀ ਲੋਕਾਂ ਦੀ ਇੱਥੋਂ ਦੇ ਦੀ ਸ਼ਕਤੀ ਹੋਊ, ਜਿੰਨੀ ਉਹਨਾਂ ਦੀ ਆਪਦੀ ਜਥੇਬੰਦਕ ਤਾਕਤ ਹੋਊ, ਜਿੰਨਾ ਉਹਨਾਂ ਦੀ ਆਪਦੀ ਉਹਨਾਂ ਕੋਲੇ ਰਿਸੋਰਸਸ ਹੋਣਗੇ, ਉਹ ਉਹਨਾਂ ਦੇ ਨਾਲ ਖੜਨ ਦੀ ਗੱਲ ਆਊਗੀ। ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਆਪਦੀ ਹਕੂਮਤ ਤੇ ਦਬਾਅ ਪਾਈਏ। ਪਹਿਲਾ ਕੰਮ ਹੈ ਭਾਰਤ ਦੇ ਲੋਕ ਭਾਰਤ ਦੀ ਹਕੂਮਤ ਤੇ ਦਬਾਅ ਪਾਉਣ ਵੀ ਅਮਰੀਕਾ ਨਾਲੋਂ ਸੰਬੰਧ ਤੋੜੋ, israel ਨਾਲੋਂ ਸੰਬੰਧ ਤੋੜੋ, iran ਦੀ ਹਮਾਇਤ ਕਰੋ, iran ਦੇ ਨਾਲ ਖੜੋ। ਤੇ ਹਮਾਇਤ ਦੀਆਂ ਤਾਂ ਬਹੁਤ ਸ਼ਕਲਾਂ, ਮਿਲਟਰੀ ਹਮਾਇਤ ਵੀ ਹੁੰਦੀ ਹੈ, ਹਮਾਇਤ ਤਾਂ ਉਹਦੀ ਮਤਲਬ ਫੰਡਿੰਗ ਦੀ, ਗ੍ਰਾਂਟਾਂ ਦੀ ਵੀ ਹੁੰਦੀ ਹੈ, ਹੋਰ ਰਿਸੋਰਸਸ ਇਨਫੋਰਮੇਸ਼ਨਾਂ ਮੁਹੱਈਆ ਕਰਾਉਣ ਦੀ ਵੀ ਹੁੰਦੀ ਹੈ, ਇੰਟਰਨੈਸ਼ਨਲ ਲੈਵਲ ਤੇ iran ਦੇ ਹੱਕ ਦੇ ਵਿੱਚ ਰਾਏ ਲਾਮਬੰਦ ਕਰਨ ਦੀ ਵੀ ਹੁੰਦੀ ਹੈ, ਬਹੁਤ ਸਾਰੀਆਂ ਹੈਗੀਆਂ, ਤੇ ਲੋਕ ਵੀ ਇਹ ਕਰ ਸਕਦੇ ਆ। ਬਹੁਤ ਵੱਡੇ ਜਿਹੜੇ ਭਾਰਤੀ, ਜੇ ਮਤਲਬ ਭਾਰਤੀ ਜਿਹੜਾ ਡਾਇਸਪੋਰਾ ਦੁਨੀਆ 'ਚ ਵਸਦੇ ਆ, ਭਾਰਤੀ ਅਮਰੀਕਾ ਦੇ ਅੰਦਰ ਵੀ ਵਸਦੇ ਆ, ਕੈਨੇਡਾ 'ਚ ਵੀ ਵਸਦੇ ਆ, ਭਾਰਤ ਆਪ ਇੱਥੇ ਕਿੰਨੇ ਵਸਦੇ ਆ, ਸਾਰਿਆਂ ਦੇ ਵਿੱਚੋਂ ਜ਼ੋਰਦਾਰ ਆਵਾਜ਼ ਉੱਠਣੀ ਇਹ ਹੋਰਾਂ ਨੂੰ ਵੀ ਹੌਸਲਾ ਦਿੰਦੀ ਹੈ, ਪਾਕਿਸਤਾਨੀ ਲੋਕਾਂ ਨੂੰ ਵੀ। ਪਾਕਿਸਤਾਨੀ ਲੋਕਾਂ ਦੀਆਂ ਭਾਵਨਾਵਾਂ ਵੀ ਇਹੀ ਨੇ ਵੀ iran ਤੇ ਹਮਲਾ ਨਹੀਂ ਹੋਣਾ ਚਾਹੀਦਾ, ਚਾਹੇ ਪਾਕਿਸਤਾਨੀ ਹਕੂਮਤ ਹੈ ਜਿਹੜੀ ਉਹ ਇਸ ਵੇਲੇ ਪਰ ਤੋਲ ਰਹੀ ਹੈ ਵੀ ਪਾਕਿਸਤਾਨ ਜਿਹੜਾ ਉਹ ਇਸ ਵੇਲੇ ਚੀਨ ਤੇ ਰੂਸ ਵਾਲੇ ਖੇਮੇ 'ਚ ਗਿਆ ਹੋਇਆ ਕੰਪੈਰੀਟਿਵਲੀ ਪਹਿਲਾਂ ਨਾਲੋਂ, ਪਰ ਅਮਰੀਕਾ ਨਾਲੋਂ ਵੀ ਟੁੱਟਿਆ ਨਹੀਂ ਹੋਇਆ।
ਹੂੰ
ਦੋਵਾਂ 'ਚੋਂ ਕਿੱਧਰ ਖੜਨਾ, ਕਿਹੜੇ ਪਾਲੇ 'ਚ ਖੜਨਾ, ਅਮਰੀਕਾ ਦੀਆਂ ਲੋੜਾਂ ਵੀ ਉਹਨਾਂ ਨੂੰ, ਉੱਥੋਂ ਦੀ ਹਾਕਮ ਜਮਾਤ ਨੂੰ, ਤੇ ਰੂਸ ਚੀਨ ਦੀਆਂ ਲੋੜਾਂ ਵੀ ਆਪਦੇ ਕਾਰੋਬਾਰਾਂ ਤੇ ਆਪਦੇ ਜਿਹੜੇ ਆਰਥਿਕ ਹਿੱਤਾਂ ਵਾਸਤੇ ਵੀ, ਇਸ ਕਰਕੇ ਉਹ ਤਾਂ ਪਰ ਤੋਲ ਰਹੇ ਆ, ਪਰ ਪਾਕਿਸਤਾਨ ਦੇ ਲੋਕ ਤਾਂ ਖਿਲਾਫ ਹੈ।
ਹੂੰ ਹੂੰ
ਇਸ ਕਰਕੇ ਭਾਰਤੀ ਲੋਕ, ਪਾਕਿਸਤਾਨੀ ਲੋਕ, ਇਸ ਖਿੱਤੇ ਦੇ ਸਾਰੇ ਲੋਕ ਜਿਹੜੇ ਅਮਰੀਕੀ ਸਾਮਰਾਜ ਦੇ ਦਬਾਏ ਸਤਾਏ ਹੋਏ ਆ, ਉਹਨਾਂ ਦੀ ਇਹ ਜ਼ਿੰਮੇਵਾਰੀ ਹੈ। ਕਿਉਂ? ਕਿਉਂਕਿ ਅਮਰੀਕੀ ਸਾਮਰਾਜ ਇਸ ਵੇਲੇ ਦੁਨੀਆ ਦਾ ਮੁੱਖ ਦੁਸ਼ਮਣ ਹੈ। ਚਾਹੇ ਦੂਜੀਆਂ ਸਾਮਰਾਜੀ ਤਾਕਤਾਂ ਵੀ ਲੋਕਾਂ ਨੂੰ ਲੁੱਟਦੀਆਂ, ਪਰ ਉਹਨਾਂ ਦਾ ਅਮਰੀਕੀ ਸਾਮਰਾਜ ਨਾਲੋਂ ਗੈਪ ਆ ਕਾਫੀ, ਜਾਣੀ ਉਹ ਉਨੀਆਂ ਹਮਲਾਵਰ ਨਹੀਂ ਇਸ ਵੇਲੇ ਜਾਂ ਉਸ ਪੱਧਰ ਤੇ ਹੋਣ ਦੀ ਹਾਲਤ 'ਚ ਨਹੀਂ ਹੈ। ਇਹ ਨਹੀਂ ਵੀ ਉਹਨਾਂ ਦੀ ਭਾਵਨਾ ਨਹੀਂ, ਲੁੱਟਣ ਦੀ ਭਾਵਨਾ, ਪਰ ਇਹ ਸਾਰੇ ਦੇ ਵਿੱਚ ਅਮਰੀਕਾ ਮੋਹਰੀ ਹੈ। ਤੇ ਅਮਰੀਕੀ ਸਾਮਰਾਜ ਦੇ ਖਿਲਾਫ ਜਿੱਥੇ ਵੀ ਦੁਨੀਆ 'ਚ ਲੋਕ ਲੜਦੇ ਆ, ਉਹਨਾਂ ਦੀ ਹਮਾਇਤ ਕਰਨਾ, ਉਹਨਾਂ ਤੋਂ ਹਮਾਇਤ ਲੈਣਾ, ਉਹਨਾਂ ਨੂੰ ਹਮਾਇਤ ਦੇਣੀ ਤੇ ਅਮਰੀਕੀ ਸਾਮਰਾਜ ਨੂੰ ਦੀ ਘੇਰਾਬੰਦੀ ਕਰਨੀ ਅੱਡ ਅੱਡ ਥਾਵਾਂ ਤੇ। ਜਦੋਂ ਕਿਤੇ ਹੋਰ ਘਿਰਦਾ, ਹੋਰ ਫਸਦਾ, ਤਾਂ ਉਹ ਦੂਜੀਆਂ ਥਾਵਾਂ ਤੇ ਮੁਕਾਬਲਤਨ ਹੈ ਜਿਹੜਾ ਉਹ ਓਨਾ ਹਮਲਾਵਰ ਨਹੀਂ ਹੋ ਸਕਦਾ, ਉਹ ਓਨਾ ਅਗਰੈਸਰ ਨਹੀਂ ਉਹ ਰਹਿੰਦਾ। ਤੇ ਇਸ ਕਰਕੇ ਭਾਰਤ ਦੇ ਲੋਕਾਂ ਦੀ ਤਾਂ ਸਿੱਧੀ ਹੋਈ ਇਹ ਗੱਲ ਬਣਦੀ ਹੈ। ਪਹਿਲਾਂ ਇੱਕ ਪੁਰਾਣੀ ਭਾਰਤ ਦੇ ਅੰਦਰ, ਕਿਉਂਕਿ ਇੱਕ ਪੁਰਾਣਾ ਜ਼ਮਾਨਾ ਸੀ ਜਿਹੜਾ ਕਿਹਾ ਜਾਂਦਾ ਵੀ ਜਦੋਂ ਨਹਿਰੂ ਦਾ ਪੀਰੀਅਡ ਸੀ, ਉਦੋਂ ਤੋਂ ਲੈ ਕੇ ਭਾਰਤ ਫਲਸਤੀਨੀ ਕਾਜ਼ ਦੀ ਹਮਾਇਤ ਕਰਦਾ ਆਇਆ। israel ਨਾਲ ਭਾਰਤ ਨੇ ਸੰਬੰਧ ਨਹੀਂ ਸੀ ਰੱਖੇ ਬਹੁਤ ਲੰਬਾ ਸਮਾਂ। ਉੱਨੀ ਸੌ ਇਕਾਨਵੇਂ ਬਾਨਵੇਂ ਚ ਆ ਕੇ ਜਿਹੜੇ ਬਾਨਵੇਂ ਤਰਾਨਵੇਂ ਚ ਪਹਿਲੀ ਵਾਰੀ ਇਹਨਾਂ ਨੇ israel ਨਾਲ ਸੰਬੰਧ ਵਧਾਉਣੇ ਸ਼ੁਰੂ ਕੀਤੇ, ਤੇ ਹੁਣ ਪਿਛਲੇ ਤੀਹ ਸਾਲਾਂ 'ਚ ਹਾਲਤ ਇਦੋਂ ਉਲਟ ਗਈ ਵੀ ਹੁਣ ਫਲਸਤੀਨ ਨਾਲ ਸੰਬੰਧ ਨਹੀਂ, ਫਲਸਤੀਨ ਦੀ ਗੱਲ ਨਹੀਂ ਹੁੰਦੀ, ਫਲਸਤੀਨੀ ਕਾਜ਼ ਦੀ ਭਾਰਤ ਅਫੀਸ਼ੀਅਲੀ ਭਾਰਤ ਦੀ ਹਕੂਮਤ ਜਿਹੜੀ ਉਹ ਗੱਲ ਨਹੀਂ ਕਰਦੀ, ਤੇ israel ਹੁਣ ਭਾਰਤ ਦੇ ਨੇੜਲੇ ਸੰਗੀਆਂ 'ਚ ਬਣਿਆ ਹੋਇਆ। ਇਹ ਉਦੋਂ ਤੋਂ ਹੈ ਜਦੋਂ ਤੋਂ ਆਹ ਲਗਭਗ ਪਿਛਲੀ ਆਹ ਸਦੀ ਚੜ੍ਹਨ ਦੇ ਵੇਲੇ ਤੋਂ, ਜਦੋਂ ਭਾਰਤੀ ਹਾਕਮਾਂ ਨੇ ਜਿਹੜਾ ਪੂਰੀ ਤਰ੍ਹਾਂ ਅਮਰੀਕੀ ਸਾਮਰਾਜੀ ਖੇਮੇ ਨਾਲ ਆਪਦੇ ਆਪ ਨੂੰ ਨੱਥੀ ਕਰਨ ਦਾ ਰਾਹ ਫੜਿਆ ਹੋਇਆ। ਅਮਰੀਕੀ ਜਿਹੜੀ ਫੌਜੀ ਵਿਉਂਤਾਂ ਨਾ ਇਸ ਖਿੱਤੇ ਦੀਆਂ, ਖਾਸ ਕਰਕੇ ਜਿਹੜਾ ਮੱਧ ਪੂਰਬ ਦੀਆਂ ਜਾਂ ਸਾਡਾ ਏਸ਼ੀਆ ਦਾ ਖਿੱਤਾ, ਉੱਥੇ ਜਿਵੇਂ ਅਮਰੀਕਾ ਦੀਆਂ ਲੋੜਾਂ, ਉਹਨਾਂ ਲੋੜਾਂ ਦੀਆਂ ਪੂਰਤੀ ਵਾਸਤੇ ਭਾਰਤੀ ਹਾਕਮਾਂ ਨੇ ਇੱਕ ਉਹਨਾਂ ਦੀ ਫੌਜੀ ਚੌਂਕੀ ਦਾ ਰੋਲ ਪਲੇ ਕਰਨ ਵਾਸਤੇ ਇਹ ਇੱਥੋਂ ਤੱਕ ਵੀ ਕਹਿ ਲਿਆ ਜਾਂਦਾ ਵੀ ਜਿਵੇਂ ਉਧਰਲੇ ਪਾਸੇ israel ਕਰ ਰਿਹਾ, ਉਵੇਂ ਹੀ ਭਾਰਤੀ ਹਾਕਮ ਚਾਹੁੰਦੇ ਆ ਵੀ ਅਸੀਂ ਆਲੇ ਦੁਆਲੇ 'ਚ ਸਾਰੇ 'ਚ ਵੀ ਤੁਹਾਡੇ ਥਾਣੇਦਾਰ ਅਸੀਂ, ਸਾਨੂੰ ਤੈਨਾਤ ਕਰੋ ਇੱਥੇ। ਭਾਰਤ ਤੇ ਪਾਕਿਸਤਾਨੀ ਇਹਦੇ ਵਾਸਤੇ ਲੜਦੇ ਵੀ ਰਹਿੰਦੇ ਹਾਕਮ ਇੱਕ ਦੂਜੇ ਨਾਲ ਦਾਅਵਿਆਂ ਪਿੱਛੇ।
ਹੂੰ
ਉਹ ਕਹਿੰਦੇ ਵੀ ਅਸੀਂ ਅਮਰੀਕਾ ਦੇ ਥਾਣੇਦਾਰ ਆ ਇੱਥੇ, ਭਾਰਤ ਵਾਲੇ ਕਹਿੰਦੇ ਅਸੀਂ ਆ।
ਹੂੰ
ਜਿਹਨੂੰ ਤੇ ਇਸ ਖਿੱਤੇ 'ਚ ਅਮਰੀਕੀ ਜੋ ਯੁੱਧ ਨੀਤਿਕ ਲੋੜਾਂ, ਜੋ ਉਹਨਾਂ ਦੀਆਂ ਸਾਮਰਾਜੀ ਲੋੜਾਂ, ਉਹਨਾਂ ਦੀ ਪੂਰਤੀ ਵਾਸਤੇ ਇੱਥੇ ਅਸੀਂ ਜਿਹੜੇ ਭਾਰਤ ਦੇ ਹਾਕਮ ਆ, ਉਹ ਭਾਰਤੀ ਰਾਜ ਨੂੰ ਇੱਕ ਉਹਨਾਂ ਦੀ ਚੌਂਕੀ ਵਜੋਂ ਪੇਸ਼ ਕਰਦੇ ਆ ਰਹੇ ਆ।
ਹੂੰ ਹੂੰ ਜੀ।
ਇਹ ਜਦੋਂ ਤੋਂ israel ਮਤਲਬ ਉਦੋਂ ਤੋਂ ਫਿਰ ਇਜ਼ਰਾਈਲ ਨਾਲ ਇਹਨਾਂ ਨੇ ਜਿਹੜੇ ਆਪਦੇ ਸਬੰਧ ਵਧਾਉਣੇ ਸ਼ੁਰੂ
ਜਦੋਂ ਹੁਣ iran ਨੇ ਫਰੰਟ ਖੋਲਤਾ ਜੀ, ਫਿਰ ਅਮਰੀਕਨ ਇੰਪੀਰੀਅਲਿਜ਼ਮ ਕਮਜ਼ੋਰ ਹੋ ਸਕਦਾ ਜੇਕਰ ਰਸ਼ੀਆ ਤੇ ਚਾਈਨਾ ਵੀ ਜੇਕਰ ਫਿਰ ਭਾਵੇਂ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਖੁੱਲੇ ਤੌਰ ਤੇ ਜਾਂ ਬੈਕ ਤੇ ਸਪੋਰਟ ਕਰਦੇ ਆ, ਤਾਂ ਕੀ ਫਿਰ ਅਮਰੀਕਨ ਇੰਪੀਰੀਅਲਿਜ਼ਮ ਕਮਜ਼ੋਰ ਹੋ ਸਕਦਾ?
ਦੇਖੋ,
ਜਿਹੜਾ ਹਜੇ ਵੀ ਉਹਨਾਂ ਦੀ ਮਿਲਟਰੀ ਪਾਵਰ ਇੰਨੀ ਹੈਗੀ ਆ ਕਿ ਉਹ ਇੰਨੇ ਫਰੰਟ ਖੋਲ ਕੇ ਸਾਂਭ ਸਕਦਾ?
ਜਿਹੜਾ ਯੂ ਐਸ ਇੰਪੀਰੀਅਲਿਜ਼ਮ ਹੈ, ਉਹ ਪਹਿਲਾਂ ਨਾਲੋਂ ਤਾਂ ਕਮਜ਼ੋਰ ਹੀ ਹੋਇਆ ਹੋਇਆ। ਇਸ ਮਾਮਲੇ 'ਚ ਵੀ ਉਹਦੀ ਬਾਹਲੀ ਪਹਿਲਾਂ ਚੁਆਇਸ ਨਹੀਂ ਸੀ ਲੱਗਦੀ ਵੀ ਉਹ iran ਤੇ ਇਉਂ ਹੀ ਹਮਲਾਵਰ ਹੋਊ, ਇਸੇ ਕਰਕੇ ਸਮਝੌਤੇ ਦੀ ਗੱਲ ਨਿਕਲ ਰਹੀ ਸੀ। ਜਿਹੜਾ ਟਰੰਪ ਦੀ ਟ੍ਰੇਡ ਵਾਰ ਦੀ ਗੱਲ ਵੀ ਹੈ, ਉਹ ਵੀ ਇੱਥੋਂ ਹੀ ਨਿਕਲਦੀ ਹੈ ਵੀ ਉਹ ਮੁੱਖ ਤੌਰ ਤੇ ਜਿਹੜੀ ਆਪਦੀ ਸੁਪਰ ਉਹਦੀ ਆਰਥਿਕ ਹੈਸੀਅਤ ਹੈ ਜਾਂ ਵਪਾਰ 'ਚ ਉਹਦਾ ਹੱਥ ਉੱਪਰ ਦੀ ਹੈ ਦੁਨੀਆ 'ਚ, ਉਹ ਉਹਦੀ ਵਰਤੋਂ ਕਰਕੇ ਮੁਲਕਾਂ ਤੋਂ ਆਪਦੀ ਗੱਲ ਮਨਾਉਣੀ ਚਾਹੁੰਦਾ ਜਾਂ ਮੁਲਕਾਂ ਦੀ ਮਾਰਕੀਟ ਖੁਲਾਉਣੀ ਚਾਹੁੰਦਾ ਜਾਂ ਉੱਥੇ ਆਪਦੇ ਪ੍ਰੋਡਕਟ ਭੇਜਣੇ ਚਾਹੁੰਦਾ। ਕੋਸ਼ਿਸ਼ ਇਹ ਰਹੀ ਹੈ ਵੀ ਮਿਲਟਰੀ ਇੰਟਰਵੈਂਸ਼ਨ ਨਾ ਕਰਨੀ ਪਵੇ, ਕਿਉਂਕਿ ਮਿਲਟਰੀ ਇੰਟਰਵੈਂਸ਼ਨ ਪੁੱਗਦੀ ਨਹੀਂ ਅਮਰੀਕਾ ਨੂੰ, ਥਾਂ ਥਾਂ ਤੇ ਪੁੱਗਦੀ ਨਹੀਂ। ਇਹਦਾ ਝਲਕਾਰਾ ਯੂਕਰੇਨ ਦੇ ਮਾਮਲੇ 'ਚ ਵੀ ਮਿਲਿਆ। ਯੂਕਰੇਨ 'ਚ ਵੀ ਕੀ ਹੋਇਆ ਵੀ ਜਿਹੜੇ ਨਾਟੋ ਜਿਹੜਾ ਉਹਦਾ ਜਿਹੜਾ ਇਕਜੁੱਟ ਹੈ ਪਹਿਲਾਂ ਫਰਾਂਸ, ਜਰਮਨੀ ਤੇ ਆਪਣੀ ਬ੍ਰਿਟੇਨ ਵਰਗੀਆਂ ਜਿਹੜੀਆਂ ਤਾਕਤਾਂ ਸਾਮਰਾਜੀ ਤੇ ਯੂ ਐਸ, ਇਹਨਾਂ 'ਚ ਵੀ ਰਫੜ ਪੈ ਗਿਆ ਵੀ ਕਿਉਂਕਿ ਅਮਰੀਕਾ ਦੀ ਚੱਕ ਤਾਂ ਪਹਿਲਾਂ ਯੂਕਰੇਨ ਨੂੰ ਅਮਰੀਕਾ ਦੀ ਹੋਈ ਸੀ, ਪਰ ਮਗਰੋਂ ਆ ਕੇ ਜਿੰਨੀ ਉਹ ਲਮਕ ਗਈ, ਜਿੰਨੀ ਉਹਦੇ 'ਚ ਖਰਚੇ ਚੱਕਣ ਦਾ ਮਸਲਾ ਆ ਗਿਆ, ਯੂਕਰੇਨ ਨੂੰ ਮਿਲਟਰੀ ਸਪਲਾਈ ਦੇਣ ਦਾ ਮਸਲਾ ਆ ਗਿਆ, ਉਹ ਅਮਰੀਕਾ ਨੂੰ ਲੱਗਦਾ ਵੀ ਹੁਣ ਇੰਨੇ ਬਜਟਾਂ ਦਾ ਬੋਝ ਅਮਰੀਕਾ ਲੋਕਾਂ ਤੇ ਪੈਂਦਾ, ਉੱਥੋਂ ਰੌਲਾ ਪੈਂਦਾ ਟਰੰਪ ਖਿਲਾਫ ਜਾਂ ਹਕੂਮਤਾਂ ਖਿਲਾਫ। ਉਹਦੇ 'ਚ ਉਹਨਾਂ ਨੂੰ ਇਹ ਕਰਨਾ ਪੈ ਗਿਆ ਵੀ ਠੀਕ ਆ, ਅਸੀਂ ਇਹ ਖਰਚੇ ਚੱਕਣ ਦੀ ਹਾਲਤ 'ਚ ਨਹੀਂ। ਸਿੱਧੇ ਹੀ ਟਰੰਪ ਨੇ ਵਾਰ-ਵਾਰ ਜਰਮਨ ਤੇ ਫਰਾਂਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਚੱਕੋ, ਤੁਹਾਡਾ ਤੁਹਾਡਾ ਮਸਲਾ ਤੁਹਾਡੇ ਸਿਰ ਤੇ ਬਣੀ ਆ, ਯੂਰਪ 'ਚ ਇਸ ਤਾਂ ਪਾਸੇ ਬੈਠੇ ਆ। ਉਹ ਕਹਿੰਦੇ ਆ ਵੀ ਫਸਾਏ ਤਾਂ ਤੂੰ ਐ, ਪਹਿਲਾਂ ਪਹਿਲਾਂ ਤਾਂ ਚੱਕ ਤੇਰੀ ਹੋਈ ਸੀ, ਜਿਸ ਤਾਂ ਤੇਰੇ ਆਸਰੇ ਕੀਤਾ। ਇਸ ਕਰਕੇ ਜਿਹੜਾ ਇਹ ਟਕਰਾਅ ਉਹ ਵੀ ਇਹ ਦਿਖਾਉਂਦਾ ਸੀ ਵੀ ਯੂਕਰੇਨ ਜੰਗ ਦੇ ਵਿੱਚ ਵੀ ਅਮਰੀਕਾ ਇੱਕ ਹੱਦ ਤੋਂ ਅੱਗੇ ਉਲਝਣਾ ਉਹਨੂੰ ਪੁੱਗਦਾ ਨਹੀਂ, ਇੱਕ ਹੱਦ ਤੋਂ ਅੱਗੇ ਉਹਨੂੰ iran ਚ ਉਲਝਣਾ ਵੀ ਨਹੀਂ ਪੁੱਗਦਾ। ਇਸ ਕਰਕੇ ਉਹਨੂੰ ਲੱਗਦਾ ਇਹ ਹੈ ਵੀ ਇੱਕ ਵਾਰੀ ਜਿਵੇਂ ਹੁਣ ਜਿਹੜੇ ਉਹ ਧਰਤੀ ਹੇਠ ਸਿੱਟੇ ਜਾਣ ਵਾਲੇ ਬੰਬ ਹੈ, ਉਹ ਜਿਹੜਾ ਹੁਣ ਰਾਤ ਹੀ ਉਹਨਾਂ ਨੇ ਅਟੈਕ ਕੀਤਾ ਉਹਦੇ ਨਾਲ, ਤੇ ਇਜ਼ਰਾਈਲ ਦੇ ਵੀ ਜਿਹੜੇ ਐਟੋਮਿਕ ਇਜ਼ਰਾਈਲ ਨੇ ਅਟੈਕ ਕੀਤੇ ਉਹਨਾਂ ਦੇ ਐਟੋਮਿਕ ਸੈਂਟਰ ਹੈ ਜਿਹੜੇ ਜਿੱਥੇ ਨਿਊਕਲੀਅਰ ਰਿਐਕਟਰ ਵਗੈਰਾ ਹੈਗੇ, ਉਹ ਕਰਕੇ ਅਮਰੀਕਾ ਦੀ ਬਿਉਂਤ ਇਹ ਹੈ ਵੀ ਇੱਕ ਵਾਰੀ ਉਹਨੂੰ ਬਾਂਹ ਮਰੋੜ ਕੇ ਐਗਰੀਮੈਂਟ ਤੇ ਲਿਆਈਏ। ਇਸ ਕਰਕੇ ਬਹੁਤ ਵੱਡੀ ਲੜਾਈ ਹੈ। ਇਹ ਤਾਂ ਠੀਕ ਹੈ ਵੀ ਇਸ ਲੜਾਈ 'ਚ iran ਤਾਂ ਤਬਾਹ ਹੋ ਜਾਊਗਾ, ਪਰ ਜੇ iran ਉਸ ਰਾਹ ਪੈ ਗਿਆ ਜਿਵੇਂ ਅਫਗਾਨਿਸਤਾਨ ਦੇ ਲੋਕ ਲੜੇ ਸੀ, ਆਰਥਿਕ ਤੌਰ ਤੇ ਤਬਾਹ ਹੋ ਜੂ, ਲੋਕ ਵੀ ਮਾਰੇ ਜਾਣਗੇ, ਪਰ ਅਮਰੀਕਾ ਦੇ ਗਲੇ ਦੀ ਹੱਡੀ ਬਣ ਜੂ ਫੇਰ, ਜਿਵੇਂ ਕਿਸੇ ਵੇਲੇ ਵੀਤਨਾਮ ਬਣਿਆ ਸੀ ਤੇ ਬਾਅਦ ਚ ਅਫਗਾਨਿਸਤਾਨ ਬਣਿਆ ਤੇ ਵੀਹ ਸਾਲ ਬਾਅਦ ਜੋ ਉਹਦਾ ਉੱਥੇ ਹਸ਼ਰ ਹੋਇਆ। ਇਸ ਕਰਕੇ ਤੇ ਅੱਛਾ, ਇਸ ਖਿੱਤੇ ਦੇ ਲੋਕਾਂ ਦੀ ਹੀ ਹਮਾਇਤ iran ਨਾਲ ਹੈ, ਚਾਹੇ ਜਿੰਨੇ ਮਰਜ਼ੀ ਜਿਹੜੇ ਅਰਬ ਕੰਟਰੀ ਹੈ ਉਹਨਾਂ ਦੇ ਜਿਹੜੇ ਸ਼ੇਖ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਪਿੱਠੂ ਹਕੂਮਤਾਂ ਅਮਰੀਕਾ ਦੀਆਂ, ਉਹ ਅਮਰੀਕਾ ਦੇ ਨਾਲ ਖੜੀਆਂ ਹੋਣ, ਪਰ ਜਿਹੜੇ ਲੋਕ ਹੈ ਉਹ ਉਹਦੇ ਨਾਲ ਹੈ। ਇਹ ਠੀਕ ਹੈ ਵੀ ਇਸ ਵੇਲੇ ਜਿਹੜੇ ਜਿਹੜੀਆਂ ਜਿਵੇਂ ਕਿ ਹੌਤੀ ਵਾਲੇ ਆ ਜਾਂ ਹਿਜ਼ਬੁੱਲਾ ਵਾਲੇ ਆ, ਉਹਨਾਂ ਦੀ ਮਿਲਟਰੀ ਪਾਵਰ ਕਾਫੀ ਵੀਕ ਹੋਈ ਆ, ਹਮਾਸ ਵੀ ਉਹਨਾਂ ਨੇ ਕਾਫੀ ਉਹਨੂੰ ਨੁਕਸਾਨ ਪਹੁੰਚਾਇਆ ਫਲਸਤੀਨ ਵਾਲਿਆਂ ਨੇ, ਉਹ ਉਸ ਸਥਿਤੀ 'ਚ ਨਹੀਂ ਹੈ ਵੀ ਉਹ ਇਜ਼ਰਾਈਲ ਤੇ ਕਰ ਸਕਣ, ਪਰ ਜਿੰਨੇ ਕੁ ਕੋਈ ਜੋਗੇ ਹੈਗੇ ਆ ਮੁਲਕ, ਅੱਜ ਹੀ ਸਵੇਰੇ ਖਬਰ ਸੀਗੀ, ਯਮਨ ਵਾਲਿਆਂ ਨੇ ਵੀ ਕਿਹਾ ਵੀ ਅਸੀਂ ਕਰਾਂਗੇ, ਹਾਲਾਂਕਿ ਯਮਨ ਵਰਗੇ ਮੁਲਕਾਂ ਕੋਲੇ ਅਮਰੀਕਾ ਦੇ ਮੁਕਾਬਲੇ ਬਹੁਤ ਨਿਗੂਣੇ ਹਥਿਆਰ ਹੈ। ਪਰ ਗੱਲ ਇਹ ਹੈ ਵੀ ਇਸ ਵੇਲੇ ਭਾਵੇਂ ਕੋਈ ਵੀ ਕਿਸੇ ਹੈਸੀਅਤ 'ਚ ਆ, ਉਹਦਾ ਮਹੱਤਵ ਹੈ ਵੀ ਅਮਰੀਕਾ ਦੇ ਖਿਲਾਫ ਜੇ ਕੋਈ ਰੋੜਾ ਵੀ ਮਾਰਦਾ। ਸਾਡੇ ਵਾਲੇ ਹਾਕਮਾਂ ਦੇ ਤਾਂ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ, ਤਾਂ ਬੋਲ ਹੀ ਨਹੀਂ ਰਹੇ। ਇਹਨਾਂ ਨੂੰ ਤਾਂ ਕਿਉਂਕਿ iran ਤੋਂ ਤੇਲ ਲੈਣਾ, ਕਿਉਂਕਿ iran ਨਾਲ ਪੁਰਾਣੇ ਭਾਰਤ ਦੇ ਮਤਲਬ ਸਦੀਆਂ ਦੇ ਰਿਸ਼ਤੇ ਤੁਰੇ ਆਉਂਦੇ ਆ, ਇਹ ਨੇੜਲਾ ਖਿੱਤੇ ਪੈਂਦੇ ਆ। ਪਾਕਿਸਤਾਨ ਤਾਂ ਪਹਿਲਾਂ ਭਾਰਤ ਪਾਕਿਸਤਾਨ ਇਕੱਠੇ ਸੀ ਜਦੋਂ, iran ਤਾਂ ਨਾਲ ਹੀ ਲੱਗਦਾ ਸੀ, ਇੰਨੀ ਪੁਰਾਣੀ ਸੱਭਿਅਤਾ ਉਹ, ਤੇ ਇਸ ਕਰਕੇ ਇਹ ਬਹੁਤ ਕੁਦਰਤੀ ਬਣਦਾ, ਸੁਭਾਵਿਕ ਬਣਦਾ।
ਹੂੰ
ਪਰ ਇਹਨਾਂ ਤੋਂ ਨਾ ਫਲਸਤੀਨ ਦੇ ਹੱਕ 'ਚ ਇਹਨਾਂ ਨੇ ਸਟੈਂਡ ਲਿਆ, ਨਾ ਹੁਣ iran ਦੇ ਹੱਕ 'ਚ ਹੈ ਕੋਈ। ਇਸ ਕਰਕੇ ਇਹ ਚੁੱਪ ਨੇ। ਪਰ ਜਿਹੜੇ ਵੀ iran ਦੇ ਮਤਲਬ ਜਿਹੜੇ ਲੋਕ ਨੇ, ਜਿਨ੍ਹਾਂ ਦੇ ਮੁਲਕਾਂ ਦੇ ਕਹਿ ਲਓ ਲੋਕ ਆਪਦੇ ਹਾਕਮਾਂ ਤੇ ਦਬਾਅ ਪਾਉਂਦੇ ਆ, ਉਹਨਾਂ ਨੂੰ ਕੋਈ ਬਿਆਨ ਦੇਣੇ ਪੈਂਦੇ ਆ, ਪੋਜੀਸ਼ਨ ਲੈਣੀ ਪੈਂਦੀ ਹੈ।
ਹੂੰ
ਪਰ ਇਸ ਪੱਖੋਂ ਵਾਲੇ ਭਾਰਤ 'ਚ ਹਾਲਤ ਪਿੱਛੇ ਹੈ।
ਹੂੰ ਇੱਕ ਗੱਲ ਹੋਰ ਜੀ, ਜੰਗ ਨਾ ਬੜੀ ਭਿਆਨਕ ਹੁੰਦੀ ਹੈ ਹੁਣ ਤਾਂ, ਕਿਉਂਕਿ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਹਨਾ, ਕਦੇ ਕਿੱਥੇ ਮਿਜ਼ਾਈਲ ਡਿੱਗਦੀ ਹੈ, ਕਦੇ ਕੋਈ ਬੱਚੇ ਮਾਰੇ ਜਾਂਦੇ ਆ, ਵੱਡੇ ਲੋਕ ਮਾਰੇ ਜਾਂਦੇ ਆ। ਕਿ ਜੰਗ ਦੇ ਸਿੱਟੇ ਸਿਰਫ ਭਿਆਨਕ ਹੀ ਹੁੰਦੇ ਆ, ਜੰਗ ਕੋਈ ਚੰਗਾ ਰਿਜ਼ਲਟ ਵੀ ਲੈ ਕੇ ਆਉਂਦੀ ਹੈ? ਜੰਗ ਕੋਈ ਇਹੋ ਜਿਹਾ ਕੋਈ ਪੋਜ਼ਿਟਿਵ ਗੱਲ ਵੀ ਲੈ ਕੇ ਆਉਂਦੀ ਹੈ?
ਹਾਂ, ਉਹ ਇਸ ਗੱਲ ਤੇ ਨਿਰਭਰ ਕਰਦਾ ਵੀ ਜੰਗ ਹੱਕੀ ਆ ਕਿ ਨਿਹੱਕੀ ਹੈ।
ਹੂੰ
ਜਾਣੀ ਸਾਮਰਾਜੀ ਜੰਗਾਂ, ਜਦੋਂ ਸਾਮਰਾਜੀ ਆਪਣੇ ਮੰਤਵਾਂ ਵਾਸਤੇ ਜੰਗ ਲੜਦੇ, ਜਿਵੇਂ ਜੰਗ ਦੀ ਕਿਸਮ ਹੈ, ਇੱਕ ਜੰਗ 'ਚ ਕੋਈ ਹਮਲਾਵਰ ਹੈ, ਇੱਕ ਕੋਈ ਡਿਫੈਂਸ 'ਚੋਂ ਜੰਗ ਲੜ ਰਿਹਾ। ਵੀਅਤਨਾਮ ਨੇ ਵੀਹ ਸਾਲ ਜੰਗ ਡਿਫੈਂਸ 'ਚੋਂ ਲੜੀ। ਅਫਗਾਨਿਸਤਾਨ ਦੇ ਅੰਦਰ ਤਾਲਿਬਾਨ ਨੇ ਤਾਂ ਜਾ ਕੇ ਮਤਲਬ ਅਫਗਾਨਿਸਤਾਨੀ ਲੋਕਾਂ ਦਾ ਤਾਂ ਕੋਈ ਇਸ਼ੂ ਨਹੀਂ ਸੀ, ਅਮਰੀਕਾ ਵਾਸਤੇ ਇਹ ਅਫਗਾਨਿਸਤਾਨ ਦੇ ਖਿੱਤੇ ਦਾ ਮਹੱਤਵ ਸੀ, ਇੱਕ ਸਟ੍ਰੈਟਜੀਕਲੀ ਜਾਣੀ ਕਿ ਯੁੱਧ ਨੀਤਿਕ ਤੌਰ ਤੇ ਬਹੁਤ ਮਹੱਤਵਪੂਰਨ ਖਿੱਤਾ ਸੀ। ਉਹ ਇੱਥੇ ਆਏ, ਅਫਗਾਨਿਸਤਾਨ ਦੇ ਲੋਕਾਂ ਨੇ ਵੀਹ ਸਾਲ ਵੀਹ ਸਾਲ ਹੱਕੀ ਜੰਗ ਲੜੀ ਅਮਰੀਕਾ ਦੇ ਖਿਲਾਫ। ਹੁਣ ਕੋਈ ਕਹਿ ਸਕਦਾ ਜਿਹੜੀ ਯੂਕਰੇਨ ਤੇ ਰੂਸ ਦੀ ਜੰਗ ਹੈ, ਇਹ ਜੰਗ ਪੂਰੀ ਤਰ੍ਹਾਂ ਸਾਮਰਾਜੀ ਜੰਗ ਹੈ ਆਪਸੀ, ਇਹਦੇ 'ਚ ਹੱਕੀ ਨਿਹੱਕੀ ਦਾ ਵੱਧ ਮਸਲਾ ਨਹੀਂ। ਹੱਕੀ ਨਿਹੱਕੀ ਦਾ ਮਤਲਬ ਚਾਹੇ ਹਮਲਾ ਰੂਸ ਨੇ ਕੀਤਾ, ਪਰ ਉਦੋਂ ਜਾ ਕੇ ਕੀਤਾ ਜਦੋਂ ਜਮਾ ਉਹਨੂੰ ਲੱਗਿਆ ਵੀ ਨਾਟੋ ਮੇਰੇ ਨੱਕ ਤੇ ਆ ਬੈਠੇ ਹੁਣ, ਕਿਉਂਕਿ ਯੂਕਰੇਨ ਨੂੰ ਉਹ ਨਾਲ ਲੈ ਕੇ ਤੇ ਯੂਕਰੇਨ ਦੇ ਬਾਰਡਰ ਤੇ ਮਤਲਬ ਫੌਜਾਂ ਬਿਠਾਉਣਗੇ ਤੇ ਜਿਹੜਾ ਮਾਸਕੋ ਤੋਂ ਸਿਰਫ ਤਿੰਨ ਚਾਰ ਸੌ ਕਿਲੋਮੀਟਰ ਪੰਜ ਸੌ ਕਿਲੋਮੀਟਰ ਦੂਰ ਰਹਿ ਜਾਊਗਾ। ਹੁਣ ਰੂਸ ਨੂੰ ਵੀ ਇਹ ਖਤਰਾ ਕਿਉਂ ਸੀ? ਕਿਉਂਕਿ ਰੂਸ ਵੀ ਸਾਮਰਾਜੀ ਮੁਲਕ ਹੈ, ਉਹ ਵੀ ਚਾਹੁੰਦਾ ਵੀ ਦੂਰ ਤੱਕ ਯੂਰਪ ਤੱਕ ਮੇਰੀ ਮਾਰ ਹੋਵੇ। ਤੇ ਯੂਰਪੀਆਂ ਨੂੰ ਖਤਰਾ ਕੀ ਸੀ? ਵੀ ਕਿਉਂਕਿ ਰੂਸੀ ਹੈ ਜਿਹੜੇ, ਉਹ ਜੇ ਰੂਸ ਗਾਹਾਂ ਨੂੰ ਆਉਂਦਾ ਤਾਂ ਯੂਰਪ ਦੇ ਜਿਹੜੇ ਸਾਮਰਾਜੀ ਮੁਲਕ ਆ, ਨਾ ਰੂਸ ਦੇ ਲੋਕਾਂ ਦਾ ਇਹਦੇ ਵਿੱਚ ਹਿੱਤ ਸੀ, ਨਾ ਯੂਰਪ ਦੇ ਲੋਕਾਂ ਦਾ ਹਿੱਤ ਸੀ, ਦੋਵੇਂ ਪਾਸੇ ਸਾਮਰਾਜੀ ਤਾਕਤਾਂ। ਤੇ ਯੂ ਜਿਹੜਾ ਯੂਕਰੇਨ ਹੈ ਉਹ ਸਾਮਰਾਜੀ ਤਾਕਤਾਂ ਦੇ ਪਾਲੇ 'ਚ ਖੜ ਕੇ ਇੱਕ ਤਰ੍ਹਾਂ ਰੂਸ ਨਾਲ ਭਿੜ ਗਿਆ। ਹੁਣ ਇਸ ਜੰਗ, ਜਿਵੇਂ ਆਪਾਂ ਕਹਾਂਗੇ, ਇਹ ਜੰਗ ਬੰਦ ਹੋਣੀ ਚਾਹੀਦੀ ਹੈ, ਦੋਵੇਂ ਪਾਸੇ ਨਿਹੱਥੇ ਲੋਕ ਮਾਰੇ ਜਾ ਰਹੇ ਆ। ਇੱਕ ਜੰਗਾਂ ਉਹ ਹੈ ਜਿਹੜੇ ਸਾਮਰਾਜੀਆਂ ਤੋਂ ਲੋਕ ਆਪਦੇ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਲੜਦੇ ਆ, ਉਹ ਜੰਗਾਂ ਤਾਂ ਸਿੱਟੇ ਕੱਢਦੀਆਂ ਹੀ ਆ। ਫਰਾਂਸ ਦੇ ਖਿਲਾਫ ਵੀਅਤਨਾਮ ਵਾਲਿਆਂ ਨੇ ਜੰਗ ਲੜੀ, ਚੀਨ ਨੇ ਜਾਪਾਨ ਦੇ ਖਿਲਾਫ ਲੜੀ, ਫਿਰ ਅਮਰੀਕਾ ਦੇ ਖਿਲਾਫ ਲੜੀ, ਚੈਂਗ ਕਾਈ ਸ਼ੇਖ ਦੇ ਖਿਲਾਫ। ਉਹ ਉਹ ਜੰਗਾਂ ਸੀ ਜਿਹਨੂੰ ਅਸੀਂ ਹੱਕੀ ਜੰਗਾਂ ਕਹਾਂਗੇ, ਜਿਨ੍ਹਾਂ ਨੇ ਸਾਮਰਾਜੀ ਮੁਲਕਾਂ ਨੂੰ ਆਪਦੇ ਮੁਲਕ ਚੋਂ ਭਜਾ ਕੇ ਸਾਮਰਾਜੀ ਤਾਕਤਾਂ ਨੂੰ ਤੇ ਆਪਦੇ ਰਾਜ ਕਾਇਮ ਕੀਤੇ, ਉਹ ਹੱਕੀ ਜੰਗਾਂ ਸੀ। ਇਸ ਕਰਕੇ ਨਿਰਭਰ ਇਸ ਗੱਲ ਤੇ ਕਰਦਾ ਵੀ ਜੰਗ ਦਾ ਉਦੇਸ਼ ਕੀ ਹੈ।
ਦੇਸ਼ ਕੀ ਹੈ।
ਆਪਣੇ ਆਪ 'ਚ ਐਂ ਕਹਿਣਾ ਵੀ ਜੰਗ ਮਾੜੀ ਹੈ, ਹਾਂ, ਜਦੋਂ ਜੰਗ ਜਦੋਂ ਦੋ ਭਾਰਤ ਤੇ ਪਾਕਿਸਤਾਨ ਦੀ ਜੰਗ ਹੈ, ਇਹ ਦੋਵਾਂ ਦੀ ਜਿਹੜੀ ਕਿ ਸਿਰਫ ਹਾਕਮਾਂ ਦੀ ਚੌਧਰ ਵਾਸਤੇ ਤੇ ਉਦੋਂ ਆਪਦੇ ਰਾਸ਼ਟਰਵਾਦ ਨੂੰ ਭੜਕਾਉਣ ਵਾਸਤੇ ਜੰਗ ਆ, ਇਹ ਦੋਵੇਂ ਨਿਹੱਕੀ ਜੰਗ ਹੈ, ਬੰਦ ਹੋਣੀ ਚਾਹੀਦੀ ਹੈ। ਇਹਦੇ 'ਚ ਭਾਰਤ ਪਾਕਿਸਤਾਨ ਦੇ ਲੋਕਾਂ ਦਾ ਕੋਈ ਹਿੱਤ ਨਹੀਂ। ਹੁਣ ਹਮਾਸ ਵਾਲੇ ਵੀ ਲੜਦੇ ਆ, ਫਲਸਤੀਨ ਦੇ ਲੋਕ ਲੜਦੇ ਆ। ਜੇ ਕੋਈ ਕਹੇ ਵੀ ਇਹ ਇਜ਼ਰਾਈਲ ਆ ਕੇ ਵਸ ਗਿਆ, ਹੁਣ ਪਹਿਲਾਂ ਦਾ ਹਮਲਾ ਮਤਲਬ ਉਹ ਹਮੇਸ਼ਾ ਹਮਲੇ ਕਰਦਾ, ਜਿਹੜਾ ਸੱਤ ਅਕਤੂਬਰ ਨੂੰ ਕੀਤਾ ਉਹ ਹਮਾਸ ਨੇ ਕੀਤਾ, ਉਹ ਹੱਕੀ ਹਮਲਾ ਕਹਾਂਗੇ। ਇਸ ਕਰਕੇ ਹਮਲੇ ਦਾ ਮਕਸਦ ਹੱਕੀ ਆ ਕਿ ਦਬਾਊ ਹੈ, ਲੁਟੇਰਾ ਮਕਸਦ ਆ ਜਾਂ ਲੁੱਟ ਤੋਂ ਮੁਕਤ ਹੋਣ ਦਾ ਮਕਸਦ ਹੈ, ਇਹ ਗੱਲ ਤੈਅ ਕਰਦੀ ਹੈ ਵੀ ਜੰਗ ਹੱਕੀ ਆ ਜਾਂ ਨਿਹੱਕੀ ਹੈ। ਇਸ ਕਰਕੇ ਹੱਕੀ ਜੰਗਾਂ ਦੀ ਹਮਾਇਤ ਕਰਨੀ ਹੈ ਜਿਹੜੇ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੇ, ਤੇ ਨਿਹੱਕੀਆਂ ਜੰਗਾਂ ਦੇ ਖਿਲਾਫ ਖੜਨਾ, ਇਹ ਕਾਰਜ ਬਣਦਾ।
ਹੂੰ ਹੂੰ ਜੀ ਸ਼ੁਕਰੀਆ ਜੀ, ਆਪਾਂ ਕਾਫੀ ਲੰਮੀ ਚੌੜੀ ਗੱਲਬਾਤ ਕੀਤੀ ਹੈ ਇਸ ਮਸਲੇ ਤੇ। ਹੁਣ ਦੇਖਦੇ ਹਾਂ ਕਿ ਅਗਲੀਆਂ ਕੀ ਸਰਗਰਮੀਆਂ ਰਹਿੰਦੀਆਂ ਨੇ ਅਮਰੀਕਾ ਦੀਆਂ, ਕਿ ਅਮਰੀਕਾ ਹੋਰ ਸ਼ਾਮਲ ਹੁੰਦਾ ਜਾਂ ਨਹੀਂ। ਸੋ ਆਪਾਂ ਪਵੇਲ ਹੋਰਾਂ ਨਾਲ ਗੱਲ ਕੀਤੀ ਆ ਜੋ ਮਿਡਲ ਈਸਟ ਦੇ ਖਿੱਤੇ ਦੇ ਵਿੱਚ ਜਿਹੜੀ ਜੰਗ ਉਹ ਲੱਗੀ ਹੋਈ ਆ, ਅਮਰੀਕਾ ਦੀ ਵੀ ਐਂਟਰੀ ਹੁੰਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਿਆ ਕਿੱਦਾਂ ਦੀ ਸਰਗਰਮੀ ਰਹਿੰਦੀ ਹੈ, ਕਿ ਇਹ ਐਸਕਲੇਸ਼ਨ, ਇਹ ਜੰਗ ਵੱਧਦੀ ਹੈ ਜਾਂ ਫਿਰ ਇਹ ਕਿਸੇ ਹੱਲ ਵੱਲ ਨੂੰ ਜਿਹੜੀ ਆ ਉਹ ਜਾਂਦੀ ਆ। ਇਸ ਬਾਰੇ ਤੁਸੀਂ ਕੀ ਸੋਚਦੇ ਹੋ, ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ ਜੀ। ਦੇਖਦੇ ਰਹੋ ਦੁਨੀਆ।